ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਦੇ ਕੁਝ ਅਹਿਮ ਮਸਲੇ ਆ, ਚਲੰਤ ਮੁੱਦੇ ਆ, ਜਿਸ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ shiromani akali dal ਦੀ ਸਮੁੱਚੀ ਲੀਡਰਸ਼ਿਪ, ਜਿਹੜੀ ਖਾਸ ਕਰਕੇ 2007 ਤੋਂ 17 ਚ ਸੱਤਾ 'ਚ ਰਹੀ, ਸੁਖਬੀਰ ਸਿੰਘ ਬਾਦਲ ਸਣੇ ਉਹਨਾਂ ਨੂੰ ਤਲਬ ਕੀਤਾ ਗਿਆ ਤੇ ਨਾਲ ਹੀ ਉਸ ਵੇਲੇ ਦੇ ਜਿਹੜੇ ਜਥੇਦਾਰ ਸੀ ਉਹਨਾਂ ਤੋਂ ਵੀ ਸਪਸ਼ਟੀਕਰਨ ਮੰਗਿਆ ਗਿਆ। ਸ੍ਰੀ Akal Takht Sahib ਤੇ 2 ਦਸੰਬਰ ਦਾ ਦਿਨ ਅਹਿਮ ਰਹਿਣ ਵਾਲਾ ਹੈ, ਉੱਥੇ ਇਕੱਤਰਤਾ ਹੋਣੀ ਹੈ, ਉਸ ਦੇ ਮਾਇਨੇ ਕੀ ਨੇ ਤੇ ਉਸ ਤੋਂ ਪਹਿਲਾਂ ਕੀ ਕੀ ਸੰਭਾਵਨਾਵਾਂ ਬਣ ਚੁੱਕੀਆਂ ਨੇ, ਇਸ ਦੇ ਉੱਤੇ ਗੱਲ ਕਰਨਾ, ਇਸ ਦਾ ਅਸਰ ਕਿੰਨਾ ਹੋਣਾ ਹੈ, ਜੋ ਵੀ ਉੱਥੋਂ ਫੈਸਲਾ ਆਵੇਗਾ ਉਸ ਫੈਸਲੇ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਔਰ ਇੱਕ ਮਸਲਾ ਅਗਲਾ ਜਿਸ ਦੇ ਉੱਤੇ ਅਸੀਂ ਗੱਲਬਾਤ ਕਰਨੀ ਹੈ, ਜੋ aam aadmi party ਦੀਆਂ ਸੀਟਾਂ ਦੀ ਗਿਣਤੀ 95 ਹੋ ਚੁੱਕੀ ਹੈ ਤੇ ਹੁਣ ਉਹਨਾਂ ਜੇਤੂ ਰੈਲੀ ਕੱਢਣੀ ਹੈ ਤੇ ਰੈਲੀ ਕਿੱਥੇ-ਕਿੱਥੇ ਦੀ ਹੋਵੇਗੀ, ਇਸ ਦਾ ਮਕਸਦ ਕੀ ਹੈ ਤੇ aam aadmi party ਹੁਣ ਜਦੋਂ ਸੱਤਾ ਦੇ ਵਿੱਚ ਬਿਲਕੁਲ ਕਾਬਜ ਹੈ, ਥੋੜ੍ਹਾ ਮਹੀਨੇ ਹੋਰ ਬਾਕੀ ਨੇ ਤੇ ਇਸ ਦੇ ਦੌਰਾਨ ਉਹਨਾਂ ਦੀ ਕਾਰਗੁਜ਼ਾਰੀ ਹੈ ਜਿਹੜੀ ਉਹ ਕਿਸ ਤਰ੍ਹਾਂ ਦੀ ਰਹਿਣ ਵਾਲੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਇਸ ਦੇ ਉੱਤੇ ਵੀ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਇਕੱਤਰਤਾ ਨੂੰ ਲੈ ਕੇ ਇੱਕ ਪ੍ਰੈਸ ਬਿਆਨ ਜਾਰੀ ਹੋ ਗਿਆ ਕਿ 2 ਦਸੰਬਰ ਨੂੰ ਇਕੱਤਰਤਾ ਹੋਣੀ ਹੈ, ਉਸ ਦੇ ਵਿੱਚ ਤਮਾਮ ਲੀਡਰਸ਼ਿਪ ਨੂੰ, ਅੰਤਰਿਮ ਕਮੇਟੀ 2015 ਦੀ ਐਸਜੀਪੀਸੀ ਦੀ, ਉਹਨਾਂ ਨੂੰ ਵੀ ਤਲਬ ਕੀਤਾ ਗਿਆ। ਇਹ ਜਿਹੜੀ ਇਕੱਤਰਤਾ ਹੋਣ ਜਾ ਰਹੀ ਹੈ, ਇਸ ਦੇ ਵਿੱਚ ਕੀ ਕੀ ਸੰਭਾਵਨਾਵਾਂ ਨੇ, ਹੋ ਕੀ ਕੀ ਸਕਦਾ ਹੈ?
ਦੇਖੋ ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਮਹੱਤਵਪੂਰਨ ਜਿਹੜਾ ਬੁਲਾਇਆ ਗਿਆ 2 ਦਸੰਬਰ ਦਾ ਦਿਨ ਤੈਅ ਕੀਤਾ ਗਿਆ। ਦੇਖੋ, ਇਹਦੇ 'ਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਹੁਣ ਸੁਖਬੀਰ ਸਿੰਘ ਬਾਦਲ ਦੇ ਨਾਲ ਘੱਟੋ ਘੱਟ 25-30 ਤੇ ਬੰਦੇ ਹੈ ਹੀ ਨੇ ਅਕਾਲੀ ਦਲ ਦੀ ਲੀਡਰਸ਼ਿਪ, ਜਿਹੜੇ ਤਨਖਾਹੀਆ ਕਰਾਰ ਦਿੱਤੇ ਜਾਣਗੇ, ਜਿਨ੍ਹਾਂ ਨੂੰ ਧਾਰਮਿਕ ਸਜ਼ਾ ਵੀ ਤੇ ਪੱਕੀ ਆ, ਰਾਜਸੀ ਸਜ਼ਾ ਕੀ ਆ ਉਹ ਤੇ 2 ਤਰੀਕ ਨੂੰ ਪਤਾ ਲੱਗੂਗਾ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਹੁਣ ਇਕੱਲਾ ਨਹੀਂ ਆ। ਜਦੋਂ ਵੀ ਇਤਿਹਾਸ ਲਿਖਿਆ ਗਿਆ ਤੇ ਆਉਣ ਵਾਲੇ ਸਮੇਂ ਤੇ ਇਤਿਹਾਸ ਪੜ੍ਹਿਆ ਜਾਇਆ ਕਰੂਗਾ, ਜਾਂ Akal Takht Sahib ਦਾ ਇਤਿਹਾਸ ਜਾਂ Akal Takht Sahib ਵੱਲੋਂ ਜਿਹੜੇ ਜਿਨ੍ਹਾਂ ਨੂੰ ਸਜ਼ਾ ਦਿੱਤੀਆਂ ਗਈਆਂ ਨੇ, ਉਹਦੇ 'ਚ ਇਸ ਸਮੇਂ ਸੁਖਬੀਰ ਸਿੰਘ ਬਾਦਲ ਦਾ ਨਹੀਂ, ਸੁਖਬੀਰ ਸਿੰਘ ਬਾਦਲ ਸਣੇ 20-25 ਜਾਣਿਆਂ ਨੂੰ ਧਾਰਮਿਕ ਤੌਰ ਤੇ ਸਜ਼ਾ ਸੁਣਾਈ ਗਈ ਹੈ। ਇਹ ਹੋਇਆ, ਹੁਣ ਇਕੱਲਾ ਸੁਖਬੀਰ ਦੋਸ਼ੀ ਨਹੀਂ ਆ। ਹੁਣ ਸਭ ਤੋਂ ਵੱਡੀ ਗੱਲ ਕਿ ਜਿਹੜੀ ਧਾਰਮਿਕ ਅਵਗਿਆ ਕੀਤੀ shiromani akali dal, ਸੁਖਬੀਰ ਸਿੰਘ ਬਾਦਲ ਨਾਲੋਂ ਵੱਡੇ ਦੋਸ਼ੀ ਉਸ ਸਮੇਂ ਸ਼੍ਰੀ Akal Takht Sahib ਦੇ ਜਥੇਦਾਰ, ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ, ਜਿਨ੍ਹਾਂ ਨੇ ਬਲਾਤਕਾਰੀ ਤੇ ਕਾਤਲ ਬਾਬਾ ਨੂੰ ਸਜ਼ਾ ਮਾਫ ਕੀਤੀ ਸੀ। ਤੁਸੀਂ Akali ਲੀਡਰਸ਼ਿਪ ਦੇ ਦਬਾਅ ਹੇਠ ਆਏ, ਤੁਸੀਂ ਉਸ ਸਮੇਂ ਦੀ ਸਰਕਾਰ ਦੇ ਦਬਾਅ ਹੇਠ ਆਏ। ਸੁਖਬੀਰ ਸਿੰਘ ਬਾਦਲ ਕਿਉਂਕਿ ਉਹਨਾਂ ਦੀ ਸੱਤਾ ਦੀ ਭੁੱਖ ਸੀ, ਉਹਨਾਂ ਨੂੰ ਸੱਤਾ ਸੀ ਕਿ ਡੇਰੇ ਦੀਆਂ ਵੋਟਾਂ ਪੈਣੀਆਂ ਨੇ, ਅਸੀਂ ਦੁਬਾਰਾ ਸਰਕਾਰ ਬਣਾਵਾਂਗੇ।
ਤੇ ਤੁਹਾਡੀ ਕੀ ਸੀ ਜੇ ਤਖਤਾਂ ਤੇ ਬੈਠ ਕੇ ਜਥੇਦਾਰ ਸਿੰਘ ਸਾਹਿਬਾਨ ਆਪਣੀਆਂ ਪੋਲੀਟੀਕਲ ਪਾਰਟੀਆਂ ਤੋਂ ਡਰ ਜਾਣ, ਉਹਨਾਂ ਦੇ ਪ੍ਰਭਾਵ ਹੇਠ ਆ ਜਾਣ? ਜਿੱਥੇ ਤੁਸੀਂ ਆਪਣੇ ਆਪ ਦੀ ਤੋਹੀਨ ਕੀਤੀ ਆ, ਉੱਥੇ ਤੁਸੀਂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਜਿਹੜੇ ਥਾਪੇ ਗਏ ਤਖਤ ਆ, ਤੁਸੀਂ ਉਹਦੀ ਵੀ ਮਰਿਆਦਾ ਜਾਂ ਉਹਦੀ ਵੀ ਜਿਹੜੀ ਡਿਗਨਿਟੀ ਆ ਉਹਨੂੰ ਭੰਗ ਕੀਤਾ। ਜਿੱਡਾ ਵੱਡਾ ਸੁਖਬੀਰ ਸਿੰਘ ਬਾਦਲ ਦੋਸ਼ੀ ਆ, ਜਿੱਡੇ ਵੱਡੇ ਉਸ ਸਮੇਂ ਦੇ ਸਮੁੱਚੇ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਮੰਤਰੀ ਦੋਸ਼ੀ ਨੇ, ਉਹਨਾਂ ਸਾਰਿਆਂ ਨਾਲੋਂ ਮੁੱਖ ਤੌਰ ਤੇ ਦੋਸ਼ੀ ਗਿਆਨੀ ਗੁਰਬਚਨ ਸਿੰਘ, ਗਿਆਨੀ ਗੁਰਮੀਤ ਸਿੰਘ, ਇਹਨਾਂ ਨੂੰ ਵੀ ਬਰਾਬਰ ਦੀ ਸਜ਼ਾ ਦੇਣੀ ਚਾਹੀਦੀ ਹੈ, ਕਿਉਂਕਿ ਉਸ ਤਖਤ ਤੋਂ ਜਦੋਂ ਅਜਿਹੀ ਸਜ਼ਾ ਦਿੱਤੀ ਜਾਊਗੀ ਕਿ ਸਿੰਘ ਸਾਹਿਬਾਨਾਂ ਨੂੰ ਵੀ ਜਿਹੜੇ ਰਹਿ ਚੁੱਕੇ ਉਹਨਾਂ ਨੂੰ ਸਜ਼ਾ ਸੁਣਾਈ ਗਈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਉਸ ਤਖਤ ਤੇ ਬਿਰਾਜਮਾਨ ਸਿੰਘ ਸਾਹਿਬਾਨ ਘੱਟੋ ਘੱਟ ਸੋਚਣਗੇ ਕਿ ਅਕਾਲੀ ਦਲ ਦੇ ਦਬਾਅ ਹੇਠ ਜਾਂ ਜਿਹੜੀਆਂ ਵੀ ਸਰਕਾਰਾਂ ਦੇ ਦਬਾਅ ਹੇਠ ਆਵਾਂਗੇ ਤੇ ਆਉਣ ਵਾਲੇ ਸਮੇਂ 'ਚ ਲੋਕਾਂ ਨੇ ਜਾਂ ਇਸ ਤਖਤ ਤੇ ਸਾਨੂੰ ਵੀ ਕਿਸੇ ਨੇ ਮਾਫ ਨਹੀਂ ਕਰਨਾ। ਜਿੱਥੇ ਸਭ ਤੋਂ ਵੱਡੀ ਦੋਸ਼ੀ Akal Takht Sahib ਦੇ ਉਸ ਸਮੇਂ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਜਾਂ ਬਾਕੀ ਉਸ ਸਮੇਂ ਦੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ, ਔਰ ਉਸ ਸਮੇਂ ਦੇ ਸਮੁੱਚੀ ਐਗਜ਼ੈਕਟਿਵ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹ ਵੀ ਮਹਾਂ ਦੋਸ਼ੀ, ਜਿਨ੍ਹਾਂ ਨੇ ਇੱਕ ਕਰੀਬ 1 ਕਰੋੜ ਰੁਪਏ ਦੇ ਗੁਰੂ ਘਰ ਦੀ ਗੋਲਕ ਦੇ ਵਿੱਚੋਂ ਪੈਸਾ ਕੱਢ ਕੇ ਮੀਡੀਆ ਦੇ ਰਾਹੀਂ ਵੱਖ-ਵੱਖ ਅਖਬਾਰਾਂ ਨੂੰ ਦਿੱਤਾ ਕਿ ਇਹ ਜਿਹੜੀ ਸਜ਼ਾ ਜਿਹੜੀ ਹੈ ਉਹਦੇ ਇਸ਼ਤਿਹਾਰ ਮਾਫ ਕਰਨ ਦੇ ਇਸ਼ਤਿਹਾਰ ਛਾਪੇ ਗਏ, ਉਹ ਦੋਸ਼ੀ ਨੇ। ਇਸ ਕਰਕੇ ਇਹ ਜਿਹੜਾ ਫੈਸਲਾ 2 ਤਰੀਕ ਨੂੰ ਸਿੰਘ ਸਾਹਿਬਾਨ ਜਦੋਂ ਜੁੜਨਗੇ ਉਦੋਂ ਇਹ ਫੈਸਲੇ ਵੱਡੇ ਸੁਣਾਏ ਜਾਣਗੇ। ਲਾਜ਼ਮੀ ਤੌਰ ਤੇ ਸੁਖਬੀਰ ਸਿੰਘ ਬਾਦਲ ਹੋਣੀ ਜਾਂ ਉਸ ਸਮੇਂ ਦੇ ਜਿੰਨੀ ਸਮੁੱਚੀ Akali ਲੀਡਰਸ਼ਿਪ ਜਿਨ੍ਹਾਂ ਨੂੰ ਸਪਸ਼ਟੀਕਰਨ ਗਏ ਨੇ, ਉਹਨਾਂ ਤੋਂ ਸਜ਼ਾ ਮਿਲਣੀ ਮਿਲਣੀ ਆ, ਕਿਉਂਕਿ ਤੁਸੀਂ ਪੰਥਕ ਰਵਾਇਤਾਂ, ਕਦਰਾਂ ਕੀਮਤਾਂ ਨੂੰ ਢਾਹ ਲਾਈ ਆ, ਤੁਸੀਂ ਧਾਰਮਿਕ ਅਵਗਿਆ ਕੀਤੀ ਆ, ਤੁਹਾਨੂੰ ਵੋਟਾਂ ਦਿਖੀਆਂ ਨੇ, ਤੁਸੀਂ ਉਹਨਾਂ ਲੋਕਾਂ ਨੂੰ ਕੁਰਸੀਆਂ ਦੇ ਦਿੱਤੀਆਂ ਗਈਆਂ ਨੇ ਜਿਨ੍ਹਾਂ ਦੇ ਹੱਥ ਖੂਨ ਨਾਲ ਲਿਬੜੇ ਆਏ ਹੋਏ ਸੀ। ਤੇ ਜਿਸ ਦੀ ਅੱਜ ਕਿਉਂਕਿ ਲਗਾਤਾਰ ਸੁਖਬੀਰ ਸਿੰਘ ਬਾਦਲ ਹੋਣੀ ਜਾਂ ਅਕਾਲੀ ਦਲ ਲਗਾਤਾਰ ਦਬਾਅ ਪਾ ਰਹੇ ਸੀ, ਦਬਾਅ ਨਾ ਕਹਿ ਲਓ ਅਪੀਲਾਂ ਕਰ ਰਹੇ ਸੀ ਵੀ ਸਜ਼ਾ ਛੇਤੀ ਸੁਣਾਈ ਜਾਵੇ ਨਾ, ਤੇ ਇਸ ਕਰਕੇ ਉਹ ਹੁਣ 2 ਤਰੀਕ ਜਿਹੜੀ ਆ ਦਿਨ ਮੁਕੱਰਰ ਕਰ ਲਿਆ।
ਸੁਣਾਈ ਜਾਵੇ
ਤੇ ਉਹਦੇ 'ਚ ਇਹ ਜਿਹੜੇ ਅੱਜ ਜਿਹੜਾ ਜਥੇਦਾਰ ਸਾਹਿਬਾਨ ਵੱਲੋਂ ਅੱਜ ਪ੍ਰੈਸ ਰਿਲੀਜ਼ ਜਾਰੀ ਆਇਆ, ਉਹ ਵੀ ਆਪਾਂ ਮੋਟੇ ਰੂਪ ਦੇ ਵਿੱਚ ਪੜ੍ਹ ਲੈਂਦੇ ਹੈਗੇ।
ਜੀ। ਇੱਕ ਗੱਲ ਹੋਰ ਜ਼ਿਕਰ ਕਰਨ ਵਾਲੀ ਬਣਦੀ ਹੈ ਕਿ ਜਦੋਂ ਦਾ ਤਨਖਾਹੀਆ ਕਰਾਰ ਦਿੱਤਾ ਗਿਆ ਸੁਖਬੀਰ ਸਿੰਘ ਬਾਦਲ ਨੂੰ ਤੇ ਬਾਕੀਆਂ ਤੋਂ ਜਿਹੜਾ ਆ ਸਪਸ਼ਟੀਕਰਨ ਮੰਗਿਆ ਜਾ ਚੁੱਕਾ ਹੈ, ਉਸ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਫੈਸਲੇ ਵੀ ਵੱਡੇ ਹੋਏ, ਚੋਣ ਨਾ ਲੜਨਾ ਜਿਵੇਂ ਜ਼ਿਮਨੀ ਚੋਣਾਂ, ਉਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਦੀ ਛੁੱਟੀ ਹੋਣੀ ਤੇ ਹੋਰ ਜਿਹੜੀਆਂ ਨੇ ਵਿੱਚੋਂ ਪਾਰਟੀ ਦੇ ਲੀਡਰਸ਼ਿਪ ਦਾ ਜਿਹੜਾ ਆ ਬਦਾਵਾ ਦੇ ਦੇਣਾ ਜਾਂ ਛੱਡ ਕੇ ਚਲੇ ਜਾਣਾ, ਇਹ ਸਾਰੀਆਂ ਗੱਲਾਂ ਵੀ ਉਸੇ ਦੌਰਾਨ ਵਾਪਰੀਆਂ ਨੇ।
ਅਕਾਲੀ ਦਲ ਵੱਲੋਂ ਇਲੈਕਸ਼ਨ ਨਾ ਲੜਨ ਇਹ ਇਸ਼ੂ ਵੱਡਾ, ਵਿਰਸਾ ਸਿੰਘ ਵਲਟੋਹਾ ਨੂੰ ਕੱਢ ਦੇਣਾ ਹੈਗਾ ਉਹ ਅਕਾਲੀ ਦਲ ਵਾਸਤੇ ਇਸ਼ੂ ਛੋਟਾ, ਉਹ ਕੌਮ ਵਾਸਤੇ ਇਸ਼ੂ ਛੋਟਾ। ਕੌਮ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਮੈਟਰ ਨਹੀਂ ਕਰਦਾ, ਕੌਮ ਦੇ ਵਿੱਚ ਅਕਾਲੀ ਦਲ ਮੈਟਰ ਕਰਦਾ, ਜੇ ਉਹਨਾਂ ਇਲੈਕਸ਼ਨ ਨਹੀਂ ਲੜੀ ਹੈਗੀ, ਉਹ ਭੱਜ ਗਏ ਹੈਗੇ ਨੇ, ਉਹ ਮੈਟਰ ਕਰਦਾ ਹੈਗਾ। ਵਿਰਸਾ ਸਿੰਘ ਵਲਟੋਹਾ ਅਕਾਲੀ ਸਿਆਸਤ ਦੇ ਵਿੱਚ ਮੈਟਰ ਨਹੀਂ ਕਰਦਾ ਜਿੰਨੀ ਕੌਮ ਦੇ ਵਾਸਤੇ shiromani akali dal ਮੈਟਰ ਕਰਦਾ। ਹੁਣ ਸਵਾਲ ਹੈ ਕਿ ਉਹ ਜਿਹੜੇ ਫੈਸਲੇ ਨੇ ਉਹ ਹੈ ਵੀ ਸੁਖਬੀਰ ਸਿੰਘ ਬਾਦਲ ਨਹੀਂ ਲੜਨਗੇ ਤੇ ਅਸੀਂ ਨਹੀਂ ਲੜਾਂਗੇ। ਇਹ ਤਾਂ ਬਹੁਤ ਹੀ ਛੋਟੀ ਸੋਚ ਦੀ ਮਾਲਕ ਨਿਕਲ ਗਈ ਹੈ ਅਕਾਲੀ ਦਲ ਦੀ ਜਿਹੜੀ ਵਰਕਿੰਗ ਕਮੇਟੀ ਹੈਗੀ ਆ। ਅਜਿਹੇ ਕੌਮ ਦੀ ਖਾਤਰ ਵੱਡੇ ਫੈਸਲੇ ਲੈਂਦੇ ਹੈਗੇ ਨੇ। ਸੁਖਬੀਰ ਸਿੰਘ ਬਾਦਲ ਕੀ ਸਾਰੀ ਉਮਰ ਬੈਠੇ ਰਹਿਣਗੇ ਇਸ ਧਰਤੀ ਤੇ? ਕੀ ਕੋਈ ਬੰਦਾ ਸਾਰੀ ਉਮਰ ਬੈਠਾ ਰਹੂਗਾ? ਇਹ ਮਤਲਬ ਛੋਟੀ ਸੋਚ, ਸੌੜੀ ਸੋਚ ਦੇ ਮਾਲਕ ਨਿਕਲੇ ਨੇ ਅਕਾਲੀ ਦਲ ਦੀ ਵਰਕਿੰਗ ਕਮੇਟੀ। ਹੁਣ ਜਿਹੜੇ ਸਿੰਘ ਸਾਹਿਬਾਨ ਦਾ ਜਿਹੜਾ ਫੈਸਲਾ, ਉਹ ਕਹਿ ਰਹੇ ਨੇ ਕਿ shiromani akali dal ਨਾਲ ਸੰਬੰਧਿਤ ਵਿਚਾਰਾਧੀਨ ਮਸਲੇ ਤੇ ਚਲੰਤ ਪੰਥਕ ਮਾਮਲਿਆਂ ਸੰਬੰਧੀ ਹੈ ਨਾ। ਹੁਣ ਇਹਦੇ 'ਚ ਕੀ ਕਹਿ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਸਾਲ 2007 ਤੋਂ ਲੈ ਕੇ 17 ਤੱਕ, ਮਤਲਬ 10 ਸਾਲ ਜਿਹੜੀ ਅਕਾਲੀ ਬੀਜੇਪੀ ਦੀ ਸਰਕਾਰ ਸੀ, ਉਹਦੇ 'ਚ ਅਕਾਲੀ ਦਲ ਦੇ ਵਜ਼ੀਰ, ਉਸ ਸਮੇਂ ਦੀ ਸ਼ਿਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਤੇ 2015 ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ, ਜਿਨ੍ਹਾਂ ਨੇ 98 ਲੱਖ ਜਾਂ 90 ਲੱਖ, ਲਗਭਗ 1 ਕਰੋੜ ਰੁਪਈਆ, ਉਹਨਾਂ ਸਾਰਿਆਂ ਨੂੰ 2 ਤਰੀਕ ਨੂੰ ਤਲਬ ਕੀਤਾ 1 ਵਜੇ। ਔਰ ਇਸ ਮੌਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣੀਂ ਵੀ ਮੌਜੂਦ ਰਹਿਣਗੇ। ਉਹਨਾਂ ਨੂੰ ਵੀ ਕਹਿ ਤਾ ਕਿ ਸਮੁੱਚੇ ਇਸ ਟਾਈਮ ਜਿਹੜੇ ਉੱਥੇ ਸਕੱਤਰ ਕੰਮ ਕਰ ਰਹੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਘੱਟੋ ਘੱਟ 4-5 ਸਕੱਤਰ ਹੋਣਗੇ, ਮੁੱਖ ਸਕੱਤਰ, ਐਡੀਸ਼ਨਲ ਸਕੱਤਰ, ਵਧੀਆ ਸਕੱਤਰ, ਜੁਆਇੰਟ ਸਕੱਤਰ, ਜੋ ਵੀ ਅਹੁਦੇ ਹੋਣਗੇ ਉਹ ਵੀ ਰਹਿਣਗੇ। ਨਾਲ ਦੀ ਨਾਲ ਉਹਨਾਂ ਨੇ ਇਹ ਕਿਹਾ ਕਿ ਉਸ ਸਮੇਂ ਸ਼੍ਰੀ Akal Takht Sahib ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ, ਤਖਤ ਸ਼੍ਰੀ ਦਮਦਮਾ ਸਾਹਿਬ ਦੇ ਗਿਆਨੀ ਗੁਰਮੀਤ ਸਿੰਘ ਹੋਣੀਂ ਤੇ ਤਖਤ ਸ਼੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਇਕਬਾਲ ਸਿੰਘ ਕੋਲੋਂ ਵੀ ਸਪਸ਼ਟੀ ਮੰਗਿਆ ਗਿਆ। ਹੁਣ ਇਹ ਵੀ ਆਪਾਂ ਸ਼ਾਇਦ ਨਾਮ ਪਹਿਲਾਂ ਗਲਤ ਬੋਲ ਗਏ, ਤਖਤ ਸ਼੍ਰੀ ਆਪਣੇ ਕੇਸਗੜ੍ਹ ਸਾਹਿਬ ਦੇ ਨਾ, ਉਹਨਾਂ ਨੂੰ ਨਹੀਂ ਕੀਤਾ ਗਿਆ, ਪਰ ਇਹ ਸ਼ਾਇਦ ਉਦੋਂ ਨਾ ਹੋਣ ਨਾ, ਆਪਾਂ ਨੂੰ ਹੁਣੇ ਨਾਲ ਹੀ ਕਲੈਰੀਫਿਕੇਸ਼ਨ ਕਰ ਦਿੰਦੇ। ਇਹ ਜਿਹੜਾ ਆਈ ਜਿਹੜੀ ਡਿਟੇਲ ਆਈ ਹੈਗੀ ਹੈ। ਹੁਣ ਇਹ ਸਭ ਤੋਂ ਵੱਡਾ ਮਹੱਤਵਪੂਰਨ ਹੈ ਕਿ ਅਕਾਲੀ ਦਲ ਦੀ ਕੋਰ ਕਮੇਟੀ ਵੀ ਬੁਲਾ ਲਈ, ਅਕਾਲੀ ਦਲ ਦੇ ਕੈਬਨਿਟ ਮਿਨਿਸਟਰ ਵੀ ਬੁਲਾ ਲਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅੰਤਰਿਮ ਕਮੇਟੀ ਉਹ ਵੀ ਬੁਲਾ ਲਈ। ਮਤਲਬ ਪਿੱਛੇ ਜਿਹੇ ਪਤਾ ਨਹੀਂ ਕਿਹੜੀ ਫਿਲਮ ਜਾਂ ਵੈਸੇ ਗੱਲ ਆ ਕਿ ਸੁਣਾਉਂਦੇ ਫਿਲਮ ਦੇ ਵਿੱਚ ਵੀ ਉੱਦਾਂ ਵੀ ਹੈ ਕਿ ਇੱਕ ਬੰਦਾ ਪਿਓ ਦੇ ਥੱਪੜ ਵੱਜਦਾ ਹੈਗਾ ਜਾਂ ਮੁੰਡੇ ਦੇ ਥੱਪੜ ਮਾਰ ਦਿੰਦੇ ਹੈਗੇ ਨੇ ਤੇ ਕਹਿੰਦਾ ਮੇਰੇ ਪਿਓ ਦੇ ਹੱਥ ਲਾ ਕੇ ਦਿਖਾਓ, ਪਿਓ ਦੇ ਵੀ ਮਾਰ ਦਿੰਦੇ ਹੈਗੇ ਨੇ ਵੀ ਤੂੰ ਵੀ ਨਾ ਘਰ ਜਾ ਕੇ ਦੱਸੀਂ, ਜੇ ਦੱਸਾਂਗੇ ਦੋਵਾਂ ਦੀ ਬੇਇੱਜ਼ਤੀ ਹੋਊਗੀ। ਸਿਮਿਲਰਲੀ ਸ਼੍ਰੋਮਣੀ ਅਕਾਲੀ ਦਲ ਵਾਸਤੇ ਸੁਖਬੀਰ ਸਿੰਘ ਬਾਦਲ ਨਹੀਂ ਇਕੱਲਾ ਦੋਸ਼ੀ। ਹੁਣ ਸਮੁੱਚੀ ਅਕਾਲੀ ਦਲ ਦੀ ਕੋਰ ਕਮੇਟੀ, ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਐਗਜ਼ੈਕਟਿਵ ਕਮੇਟੀ, ਸਿੰਘ ਸਾਹਿਬਾਨ ਜਿਨ੍ਹਾਂ ਨੇ ਮਾਫ ਕੀਤਾ, ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਪ੍ਰਭਾਵ ਚੱਲਿਆ ਹੈਗਾ, ਜਿਹੜੇ ਸਰਕਾਰੀ ਕੋਠੀ ਦੇ ਵਿੱਚ ਗਏ, ਤਖਤਾਂ ਦੇ ਜਥੇਦਾਰਾਂ ਨੂੰ ਜੋ ਸਰਕਾਰੀ ਕੋਠੀਆਂ 'ਚ ਬੁਲਾਉਣਾ ਸ਼ੁਰੂ ਕਰ ਦਿੱਤਾ ਹੋਵੇ ਤੇ ਫਿਰ ਉਹ ਤਖਤ ਦੀ ਜਿਹੜੀ ਡਿਗਨਿਟੀ ਆ ਉਹ ਕਿਹਨੇ ਖਰਾਬ ਕੀਤੀ ਆ, ਕਿਹਨੇ ਉਹਦਾ ਲੈਵਲ ਪੱਧਰ ਜਾਂ ਜਿਹੜੀ ਲੋਕਾਂ ਨੇ ਡਰਦੇ ਸੀ ਤਖਤ ਤੋਂ, ਉਹ ਕਿੰਨੇ ਖਤਮ ਕੀਤਾ? ਉਹ ਅਕਾਲੀ ਦਲ ਨੇ ਖਤਮ ਕੀਤਾ ਗਿਆ।
ਔਰ ਇੱਥੇ ਇੱਕ ਗੱਲ ਹੋਰ ਧਿਆਨ ਦੇਣ ਯੋਗ ਹੈ, ਸਭ ਤੋਂ ਵੱਧ ਬਾਗੀ ਲੀਡਰ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਜਿਨ੍ਹਾਂ ਨੇ ਬਣਾਈ ਹੋਈ ਹੈ, ਉਹਨਾਂ ਨੇ ਸਭ ਤੋਂ ਵੱਧ ਰੌਲਾ ਪਾਇਆ, ਸਭ ਤੋਂ ਵੱਧ ਬਿਆਨ ਜਾਰੀ ਕੀਤੇ, ਪ੍ਰੈਸ ਕਾਨਫਰੰਸਾਂ ਕੀਤੀਆਂ ਕਿ ਜਲਦੀ ਹੈ ਜਿਹੜਾ ਇਸ ਤੇ ਫੈਸਲਾ ਹੋਣਾ ਚਾਹੀਦਾ, ਅਸੀਂ ਵੀ ਜ਼ਿੰਮੇਵਾਰ ਹਾਂ ਤਾਂ ਸਾਨੂੰ ਵੀ ਸਜ਼ਾ ਲਾਓ। ਹੁਣ ਉਹ ਵੀ ਵਿੱਚ ਆ ਗਿਆ ਇਸ ਘੇਰੇ ਦੇ।
ਆਹੋ, ਕੋਰ ਕਮੇਟੀ ਹੈ ਨਾ, ਮਤਲਬ ਸਾਰੇ ਇੱਕੋ ਰੱਸੇ ਸਾਰਿਆਂ ਨੂੰ ਬੰਨ੍ਹ ਦਿੱਤਾ ਹੈਗਾ। ਉਹ ਠੀਕ ਹੈ, ਕਿਉਂਕਿ ਹੋ ਸਕਦਾ ਕਿ ਜਿਹੜੇ ਫੈਸਲੇ ਲਏ ਗਏ ਨੇ, ਦੇਖੋ ਅਕਾਲੀ ਦਲ ਦੀ ਸਰਕਾਰ ਸੀ, ਕੋਰ ਕਮੇਟੀ 'ਚ ਵੀ ਡਿਸਕਸ ਹੋਇਆ ਹੋਊਗਾ। ਜਿਹੜੇ ਇੱਕ ਤੇ ਹੁੰਦੇ ਪੋਲੀਟੀਕਲ ਮਸਲੇ, ਉਹ ਕੋਰ ਕਮੇਟੀ 'ਚ ਡਿਸਕਸ ਹੋਏ ਨੇ। ਇੱਕ ਹੁੰਦੇ ਪ੍ਰਸ਼ਾਸਨਿਕ ਮਸਲੇ, ਉਹ ਸਰਕਾਰ ਨੇ ਤੈਅ ਕੀਤੇ। ਉਹਦੇ 'ਚ ਕਿਹੜਾ ਮਸਲਾ ਸੀ ਪ੍ਰਸ਼ਾਸਨਿਕ? ਸੁਮੇਧ ਸੈਣੀ ਨੂੰ DGP ਲਾਉਣਾ। ਉਹਦੇ 'ਚ ਕਿਹੜਾ ਮਸਲਾ ਪੋਲੀਟੀਕਲ, ਕਿਹੜੇ ਮਸਲੇ ਹੋਏ ਕੋਰ ਕਮੇਟੀ ਦੇ ਵਿੱਚ? ਜਿਹਨੂੰ ਆਲਮ ਸੈਨਾ ਕਹਿੰਦੇ ਹੈਗੇ ਨੇ, ਮੁਹੰਮਦ ਇਜ਼ਹਾਰ ਆਲਮ, ਉਹਨੂੰ ਪਾਰਟੀ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਬਣਾਉਣਾ, ਲੋਕਾਂ ਨੇ ਵਿਰੋਧ ਕੀਤਾ। ਅਕਾਲੀ ਦਲ ਨੇ ਕੀ ਉਹਦਾ ਨਾਮ ਕੱਢ ਕੇ ਉਹਦੀ ਘਰ ਵਾਲੀ ਨੂੰ ਟਿਕਟ ਦੇ ਦਿੱਤੀ, ਉਹਨੂੰ ਸਰਕਾਰ ਦੇ ਵਿੱਚ ਮੁੱਖ ਸੰਸਦੀ ਸਕੱਤਰ ਬਣਾ ਦਿੱਤਾ ਗਿਆ। ਇਹ ਕੋਰ ਕਮੇਟੀ ਦੇ ਫੈਸਲੇ ਹੈਗੇ ਨੇ। ਡੇਰੇ ਵਾਲਿਆਂ ਨੂੰ ਮਾਫ ਕਰਨਾ ਕੋਰ ਕਮੇਟੀ ਦਾ ਫੈਸਲਾ ਹੈਗਾ। ਤਖਤਾਂ ਦੇ ਜਥੇਦਾਰਾਂ ਨੂੰ ਸਰਕਾਰੀ ਕੋਠੀ ਬੁਲਾਉਣਾ, ਇਹ ਸਰਕਾਰ ਦਾ ਫੈਸਲਾ। ਇਸ ਕਰਕੇ ਕੋਰ ਕਮੇਟੀ ਵਾਲੇ ਵੀ ਸ਼ਾਮਲ ਹੋ ਗਏ ਉਹਦੇ 'ਚ, ਚਾਹੇ ਜਿੰਨੇ ਵੀ ਸੁਖਦੇਵ ਸਿੰਘ ਢੀਂਡਸਾ ਹੋਊਗਾ, ਪਰਮਿੰਦਰ ਸਿੰਘ ਢੀਂਡਸਾ ਹੋਊਗਾ, ਬੀਬੀ ਜਗੀਰ ਕੌਰ ਹੋਊਗੀ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਏਗਾ, ਸਿਕੰਦਰ ਸਿੰਘ ਮਲੂਕਾ ਹੋਣਗੇ, ਉਹ ਸਾਰੇ ਹੀ ਆ।
ਮਲੂਕਾ,
ਮਤਲਬ ਹੁਣ ਸਾਰੇ ਹੀ ਆ, ਸਾਰੇ ਹੀ ਦਾਗੀ ਨੇ ਕੌਮ ਵਾਸਤੇ, ਪੰਥ ਵਾਸਤੇ, Akal Takht Sahib ਵਾਸਤੇ, ਇਹ ਸਾਰੇ ਦਾਗੀ ਨੇ। ਤੇ ਦਾਗੀਆਂ ਨੂੰ ਸਜ਼ਾ ਧਾਰਮਿਕ ਤੇ ਮਿਲੇਗੀ, ਲਾਜ਼ਮੀ ਤੌਰ ਤੇ ਰਾਜਨੀਤਿਕ ਵੀ ਸਜ਼ਾ ਹੋ ਸਕਦੀ ਆ। ਔਰ ਜਿਹੜੇ ਸੁਧਾਰ ਲਹਿਰ ਵਾਲੇ ਇਹਨਾਂ 'ਚ ਉਹ ਬਹੁਤ ਸਾਰੇ ਹੀ ਜਦੋਂ ਉਹਨੂੰ ਡੇਰਾ ਸੱਚਾ ਸੌਦਾ ਨੂੰ ਮਾਫ ਕੀਤਾ ਤੇ ਕਹਿੰਦੇ ਇਹ ਇਤਿਹਾਸਕ ਫੈਸਲਾ। ਉਹ ਉਹਨਾਂ ਨੂੰ ਵੀ ਇੱਕ ਇੱਕ ਬੰਦੇ ਨੂੰ ਮਾਫ ਕਰ ਦੇਣਾ ਹੈਗਾ, ਇਹ ਕਿਵੇਂ ਕੌਮ ਵਾਸਤੇ, ਕਿਵੇਂ ਪੰਥ ਵਾਸਤੇ ਧਾਰਮਿਕ ਮਸਲਾ ਹੋ ਸਕਦਾ ਸੀ ਨਾ। ਇਸ ਕਰਕੇ ਉਹਨਾਂ ਨੂੰ ਵੀ ਸਜ਼ਾ ਬਰਾਬਰ। ਤੇ ਸ਼੍ਰੋਮਣੀ, ਕਿਉਂਕਿ ਉਹ ਵੀ ਆਪਣੇ ਗੋਟੀਆਂ ਫਿੱਟ ਕਰ ਰਹੇ ਸੀ, ਇੱਧਰ ਸੁਖਬੀਰ ਸਿੰਘ ਬਾਦਲ ਹੁਣ ਵੀ ਆਪਣੀਆਂ ਗੋਟੀਆਂ ਫਿੱਟ ਕਰਨੇ ਸੀ। ਹੁਣ ਤੇ ਇਹਨਾਂ ਸਾਰਿਆਂ ਦੇ ਕਰਕੇ ਉਹ ਇੱਕ ਕਹਿੰਦੇ ਹੁੰਦੇ ਨਾ, ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ। ਇਹ ਅਕਾਲੀ ਦਲ ਵਾਕ ਜਿਹੜਾ ਕੋੜਮਾ ਨਾ, ਇਹਨਾਂ ਵਾਸਤੇ ਉਹ ਆ ਕਹਾਵਤ ਵੀ ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਵੀ ਤੁਹਾਡੇ ਤੁਸੀਂ ਇੱਕ ਦੂਜੇ ਨੂੰ ਸਾਰਿਆਂ ਨੂੰ ਲਬੇੜ ਦਿੱਤਾ। ਔਰ ਤੁਸੀਂ ਵਾਕਈ ਤੁਸੀਂ ਸੱਤਾ ਦੇ ਲੋਭੀ ਸੀ, ਸਰਕਾਰ ਸੱਤਾ ਦੀ ਖਾਤਰ ਤੁਸੀਂ ਅਜਿਹੇ ਕੌਮ ਦੇ ਉਲਟ ਜਾ ਕੇ ਫੈਸਲੇ ਲਏ, ਸਮੇਂ ਸਿਰ ਕਾਰਵਾਈ ਨਹੀਂ ਕੀਤੀਆਂ ਹੈਗੀਆਂ, ਵੋਟਾਂ ਦੇ ਚੱਕਰ 'ਚ ਤੁਸੀਂ ਕੌਮ ਦੇ ਨਾਲ ਧੋਖਾ ਕੀਤਾ, ਪੰਥ ਦੇ ਨਾਲ ਧੋਖਾ ਕੀਤਾ ਹੈਗਾ। ਔਰ ਤੁਹਾਡੀ ਸਰਕਾਰ ਦੇ ਵਿੱਚ ਗੁਰੂ ਸਾਹਿਬ ਜੀ ਨਾਲ ਬੇਅਦਬੀਆਂ ਹੋਈਆਂ, ਸਮੇਂ ਸਿਰ ਤੁਸੀਂ ਕਾਰਵਾਈ ਨਹੀਂ ਕੀਤੀ ਹੈਗੀ। ਤੁਸੀਂ ਕਮਿਸ਼ਨ ਬਣਾਈ, ਫਰਜ਼ੀ ਬਣਾਈ, ਰਿਪੋਰਟਾਂ ਨਹੀਂ ਲਈਆਂ ਹੈਗੀਆਂ ਉਹਨਾਂ ਕੋਲ ਬਾਅਦ 'ਚ ਤੁਹਾਡੇ ਅਫਸਰਾਂ ਨੇ। ਤੁਸੀਂ ਅਣਪਛਾਤੀ ਪੁਲਿਸ ਡਿਕਲੇਅਰ ਕਰ ਦਿੱਤਾ ਸੀ FIR ਦੇ ਵਿੱਚ।
ਕਿਵੇਂ ਇੱਕ ਇੱਕ ਬਾਬੇ ਦੀਆਂ ਫਿਲਮਾਂ ਲਵਾਉਣ ਵਾਸਤੇ ਤੁਸੀਂ ਧੱਕੇ ਨਾਲ ਸਿਨੇਮਾ ਘਰਾਂ ਦੇ ਵਿੱਚ ਪੁਲਿਸ ਲਾਈ ਤੇ ਜਿਨ੍ਹਾਂ ਨੇ ਗੁਰੂ ਸਾਹਿਬ ਚੋਰੀ ਕੀਤਾ, ਅੰਗ ਖਿਲਾਰੇ ਗਏ, ਅੰਗ ਪਾੜੇ ਗਏ, ਵੰਗਾਰੇ ਆ, ਪਹਿਲਾਂ ਪੋਸਟਰ ਲਾਏ ਗਏ ਹੈਗੇ ਨੇ, ਉਹਨਾਂ ਦੇ ਤੁਸੀਂ ਫਿਲਮਾਂ ਦਿਖਾਉਣ ਵਾਸਤੇ ਜ਼ੋਰ ਲਾਉਂਦੇ ਰਹੇ ਤੇ ਜਿਹੜੇ ਲੋਕ ਇਨਸਾਫ ਮੰਗਦੇ ਉਹਨਾਂ ਦੇ ਤੁਹਾਡੇ ਤੁਸੀਂ ਗੋਲੀਆਂ ਚਲਾਈਆਂ। ਉਹ ਫਿਰ ਕੌਮ ਕਿਵੇਂ ਮਾਫ ਕਰ ਸਕਦੀ? ਹੁਣ ਅਕਾਲੀ ਦਲ ਨੂੰ ਇਹ ਲੱਗਾ ਕਿ ਸਾਨੂੰ ਮਾਫੀ ਮੰਗ ਲੈਣੀ ਚਾਹੀਦੀ ਹੈਗੀ ਆ, ਨਹੀਂ ਤੇ ਕਿਉਂਕਿ ਜਦੋਂ ਤੁਸੀਂ ਸਰਕਾਰ 'ਚ ਹੁੰਦੀ ਨਾ ਤੇ ਤੁਸੀਂ ਜਥੇਦਾਰਾਂ ਨੂੰ ਮੁਲਾਜ਼ਮ ਸਮਝਦੇ ਆਪਣੇ, ਜਿਨ੍ਹਾਂ ਨੂੰ ਅੱਜ ਕੱਲ੍ਹ ਕੱਢਿਆ ਹੈਗਾ ਉਹ ਜਾਂ ਹੋਰ ਜਿਹੜੇ ਲੋਕ ਨੇ ਅਕਾਲੀ ਦਲ ਦੇ ਵਿੱਚ, ਉਹ ਜਥੇਦਾਰਾਂ ਨੂੰ ਜਥੇਦਾਰ ਨਹੀਂ ਕਹਿੰਦੇ, ਲੋਕ ਲੱਜਾ ਵਾਸਤੇ ਜਥੇਦਾਰ ਕਹਿੰਦੇ ਨੇ, ਸਿੰਘ ਸਾਹਿਬਾਨ ਕਹਿੰਦੇ ਨੇ। ਉੱਦਾਂ ਦੇ ਅਕਾਲੀ ਦਲ ਵਾਲੇ ਇਹਨਾਂ ਨੂੰ ਮੁਲਾਜ਼ਮ ਸਮਝਦੇ ਹੈਗੇ ਨੇ, ਕਿਉਂਕਿ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਪੁਆਇੰਟ ਕਰਦੀ ਹੈਗੀ ਆ।
ਜੀ।
ਤੇ ਅਕਾਲੀ ਦਲ ਦੀ ਲੀਡਰਸ਼ਿਪ ਦੇ ਜੇ ਆਪਣੇ ਸਿੰਘ ਜਥੇਦਾਰਾਂ ਨੂੰ ਤੁਸੀਂ ਕਿੰਤੂ ਪਰੰਤੂ ਕਰੋਗੇ, ਜੇ ਕੋਈ ਹੋਰ ਕਰੇ ਤੇ ਚਮੂਣੇ ਲੜਦੇ ਨੇ, ਆਪ ਤੁਸੀਂ ਜਥੇਦਾਰਾਂ ਦੀਆਂ ਬਦਖੋਈਆਂ ਕਰੋ। ਤੇ ਇਸ ਕਰਕੇ ਆਹ ਹੁਣ ਸਭ ਤੋਂ ਵੱਡਾ ਸਵਾਲ ਇਹ ਆ ਗਿਆ ਕਿ ਇਹ ਜਿਹੜਾ ਹੁਣ ਫੈਸਲਾ ਹੈ, ਕਿਉਂਕਿ ਅਕਾਲੀ ਦਲ ਵਾਰ-ਵਾਰ ਅਪੀਲਾਂ ਕਰ ਰਿਹਾ ਸੀ, ਸੁਖਬੀਰ ਸਿੰਘ ਬਾਦਲ ਨੇ ਆਪ ਦੋ ਤਿੰਨ ਵਾਰ ਅਪੀਲਾਂ ਕੀਤੀਆਂ ਨੇ, ਉਹਦੇ 'ਚ ਲੱਗਦਾ ਕਿ ਬਹੁਤ ਸਾਰੇ ਰਾਜਨੀਤਿਕ ਤੌਰ ਤੇ ਤੇ ਮਾਨਸਿਕ ਤੌਰ ਤੇ, ਬਾਕੀ ਪਤਾ ਨਹੀਂ ਮਾਨਸਿਕ ਪੀੜਾ ਚੋਂ ਨਿਕਲ ਰਹੇ ਕਿ ਨਹੀਂ ਨਿਕਲ ਰਹੇ। ਸੁਖਬੀਰ ਸਿੰਘ ਬਾਦਲ ਹੋਣੀਂ ਮਾਨਸਿਕ ਪੀੜਾ ਚੋਂ, ਸਮਾਜਿਕ ਪੀੜਾ ਚੋਂ ਨਿਕਲ ਰਹੇ। ਇੱਕ ਤੇ ਉਹ ਮਿਲ ਨਹੀਂ ਰਹੇ, ਕਿਸੇ ਨੂੰ ਮਿਲ ਨਹੀਂ ਸੀ ਸਕਦੇ, ਘਰ 'ਚ ਵਿਆਹ ਰੱਖਿਆ ਹੈਗਾ, ਉਹ ਜਿਹੜੀ ਮਾਨਸਿਕ ਪੀੜਾ, ਔਰ ਇੱਕ shiromani akali dal ਦਾ ਪ੍ਰਧਾਨ ਜਿਹੜਾ ਪਿਛਲੇ 3 ਮਹੀਨਿਆਂ ਤੋਂ ਘਰ ਦੇ ਵਿੱਚ ਉਹਨੂੰ ਕੈਦ ਹੀ ਕਹਿ ਲਓ, ਜਿਹੜਾ ਬੰਦਾ ਕੈਦ ਕੱਟ ਰਿਹਾ ਹੋਵੇ, ਇੱਕ ਪਾਰਟੀ ਦਾ ਨੇਤਾ ਹੋਵੇ, ਪਾਰਟੀ ਕਹਿੰਦੀ ਹੈ ਕਿ ਤੇਰੇ ਤੋਂ ਬਗੈਰ ਸਾਡੀ ਪਾਰਟੀ ਦਾ ਕੋਈ ਵਾਲੀ ਵਾਰਸ ਨਹੀਂ, ਤੂੰ ਹੀ ਸਾਡਾ ਮਾਈ ਬਾਪ ਆ, ਤੇ ਉਹ ਜਿਹੜਾ ਮਾਈ ਬਾਪ ਆ ਅਕਾਲੀ ਦਲ ਵਾਸਤੇ, ਉਹ ਮਾਨਸਿਕ ਪੀੜਾ ਚੋਂ ਗੁਜ਼ਰਿਆ ਸੀ।
ਇਸੇ ਕਰਕੇ ਉਹਨਾਂ ਨੇ
ਉਹਨਾਂ ਨੇ ਵਾਰ-ਵਾਰ ਅਰਜ਼ੋਈਆਂ ਤਰਲੇ ਮਿੰਨਤਾਂ ਕੀਤੀਆਂ ਤੇ ਹੁਣ ਜਾ ਕੇ ਅਕਾਲ ਤਖਤ ਸਿੰਘ ਸਭਾ ਨੇ ਫੈਸਲਾ ਕੀਤਾ, ਕਿਉਂਕਿ ਉਹਨਾਂ ਵਾਸਤੇ ਵੀ ਇੱਕ ਵੱਡਾ ਚੈਲੰਜ ਸੀ, ਕਿਉਂਕਿ ਜੇ ਤੇ ਇਕੱਲਾ ਸੁਖਬੀਰ ਸਿੰਘ ਬਾਦਲ ਹੁੰਦਾ ਫਿਰ ਤਾਂ ਹੁਣ ਨੂੰ ਧਾਰਮਿਕ ਸਜ਼ਾ ਸੁਖਬੀਰ ਸਿੰਘ ਬਾਦਲ ਹੋਣਾਂ ਭੁਗਤ ਵੀ ਲੈਣੀ ਸੀ, ਪਰ ਲੰਮੀ ਦੋਸ਼ੀਆਂ ਦੀ ਸੂਚੀ ਲੰਮੀ ਸੀ, ਕਿਉਂਕਿ ਉਹ ਵੀ ਇੱਕ ਅਦਾਲਤ ਆ, ਸਿੱਖਾਂ ਦੀ ਅਦਾਲਤ ਆ, ਸਿੱਖਾਂ ਦੇ ਇੱਕ ਤਖਤ ਆ, ਉੱਥੇ ਵੀ ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਉੱਥੇ ਵੀ ਕਿਸੇ ਨੂੰ ਬੇਕਸੂਰ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ ਹੈਗੀ।
ਜੀ
ਹੁਣ ਲਿਸਟ ਲੰਮੀ ਆ, ਪਹਿਲਾਂ ਤਾਂ ਸਿਰਫ ਸੁਖਬੀਰ ਸਿੰਘ ਬਾਦਲ ਸੀ, ਫਿਰ ਸੁਧਾਰ ਲਹਿਰ ਵਾਲੇ ਵੀ ਆ ਗਏ, ਫਿਰ ਕੈਬਨਿਟ ਮਿਨਿਸਟਰ ਵੀ ਆ ਗਏ, ਹੁਣ ਕੋਰ ਕਮੇਟੀ ਵਾਲੇ ਵੀ ਆ ਗਏ, ਫਿਰ ਹੁਣ ਸਾਬਕਾ ਜਥੇਦਾਰ ਵੀ ਆ ਗਏ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਵੀ ਆ ਗਈ ਜਿਨ੍ਹਾਂ ਨੇ ਏਜੰਡਾ ਪਾਸ ਕੀਤਾ 90 ਲੱਖ ਦਾ 2015।
ਜੀ। 2015।
ਫਿਰ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਸਕੱਤਰ ਵੀ ਆ ਗਏ।
ਜੀ।
ਕੋੜਮਾ ਹੀ ਐਡਾ ਵੱਡਾ ਹੋ ਗਿਆ ਤੇ ਜਦੋਂ ਇੰਨੇ ਤੁਹਾਡੇ ਸਾਹਮਣੇ ਦੋਸ਼ੀ ਆ ਜਾਣ ਚਾਹੇ ਉਹ ਦੁਨਿਆਵੀ ਅਦਾਲਤ ਹੈ, ਚਾਹੇ Akal Takht Sahib ਜਿਹਨੂੰ ਅਦਾਲਤ ਕਿਹਾ ਜਾ ਸਕਦਾ ਸਿੱਖਾਂ ਦੀ, ਉੱਥੇ ਫਿਰ ਇੰਨੇ ਜ਼ਿਆਦਾ ਦੋਸ਼ੀ ਤੁਹਾਡੇ ਸਾਹਮਣੇ 30 32 ਦੋਸ਼ੀ ਹੋਣ ਤੇ ਫਿਰ ਸਜ਼ਾ ਹਰ ਇੱਕ ਨੂੰ ਬਰਾਬਰ ਨਹੀਂ ਦਿੱਤੀ ਜਾ ਸਕਦੀ। ਹੋ ਸਕਦਾ ਕਿਸੇ ਦਾ ਕਸੂਰ ਜ਼ਿਆਦਾ ਹੋਵੇ, ਕਿਸੇ ਦਾ ਘੱਟ ਹੋਵੇ, ਤੇ ਇੱਕੋ ਨੂੰ ਤੇ ਫਾਂਸੀ ਦੀ ਸਜ਼ਾ ਤੇ ਸਾਰਿਆਂ ਨੂੰ ਤੇ ਦਿੱਤੀ ਨਹੀਂ ਜਾ ਸਕਦੀ। ਹੁਣ ਧਾਰਮਿਕ ਸਜ਼ਾ ਕਿਹਨੂੰ ਮਿਲਣੀ ਚਾਹੀਦੀ ਹੈਗੀ ਆ ਤੇ ਰਾਜਸੀ ਸਜ਼ਾ ਕਿਹਨੂੰ ਮਿਲਣੀ ਚਾਹੀਦੀ ਹੈਗੀ ਆ, ਇਹ ਫੈਸਲਾ ਸਿੰਘ ਸਾਹਿਬਾਨ ਨੂੰ ਲੈਣ ਵਾਸਤੇ 2.5 ਮਹੀਨੇ ਲੱਗੇ ਹੈਗੇ ਨੇ। ਕਈਆਂ ਨੇ ਸਪਸ਼ਟੀਕਰਨ ਹੀ ਬਹੁਤ ਲੇਟ ਦਿੱਤੇ ਨੇ। ਹੁਣ ਫੈਸਲਾ ਸੁਣਾਉਣ ਦਾ ਸਮਾਂ ਆ ਗਿਆ ਤੇ ਗਿਆਨੀ ਗੁਰਬਚਨ ਸਿੰਘ ਹੋਣਾਂ ਕੋ, ਗਿਆਨੀ ਇਕਬਾਲ ਸਿੰਘ ਹੋਣਾਂ ਕੋ ਤੇ ਗਿਆਨੀ ਦੂਜਿਆਂ ਕੋ ਸਪਸ਼ਟੀਕਰਨ ਮੰਗ ਲਿਆ, ਗੁਰਮੁਖ ਸਿੰਘ ਹੋਣਾਂ ਕੋ। ਤੇ ਗੁਰਮੁਖ ਸਿੰਘ ਹੋਣਾਂ ਨੇ ਸਭ ਤੋਂ ਬਾਅਦ ਪਹਿਲਾਂ ਆ ਕੇ ਬਾਹਰ ਆ ਕੇ ਕਿਹਾ ਸੀ ਕਿ ਜਥੇਦਾਰਾਂ ਨੂੰ ਸਰਕਾਰੀ ਹਾਊਸ, ਸਰਕਾਰੀ ਨਿਵਾਸ ਦੇ ਵਿੱਚ ਸਰਕਾਰ ਨੇ ਤਲਬ ਕੀਤਾ ਹੈਗਾ। ਹੁਣ ਇਹ ਸਪਸ਼ਟੀਕਰਨ ਦੇਣਗੇ। ਹੁਣ ਕੀ ਇਹਨਾਂ ਨੂੰ ਟਾਈਮ ਬਾਉਂਡ ਦਿੱਤਾ ਕਿ ਉਦਣ ਹੀ ਲਿਖਤੀ ਰੂਪ ਦੇ ਵਿੱਚ ਸਪਸ਼ਟੀਕਰਨ ਦਿੱਤੇ ਜਾਣਗੇ ਇਹਨਾਂ ਵੱਲੋਂ। ਪਰ ਰੌਲਾ ਉਹੀ ਆ ਕਿ ਇਹ ਜਿਹੜੇ ਸਿੰਘ ਸਾਹਿਬਾਨ ਨੇ, ਚਾਹੇ ਗਿਆਨੀ ਰਘਬੀਰ ਸਿੰਘ ਹੋਣੀ ਤੇ ਜਾਂ ਅੱਜ ਕੱਲ੍ਹ ਅਕਾਲੀ ਦਲ ਦੀ ਹਿੱਟ ਲਿਸਟ ਤੇ ਨੇ, ਅਕਾਲੀ ਦਲ ਨੂੰ ਮੌਕਾ ਨਹੀਂ ਲੱਭ ਰਿਹਾ ਕਿ ਹਰਪ੍ਰੀਤ ਸਿੰਘ ਨੂੰ ਕਦੋਂ ਬਾਹਰ ਕੱਢਿਆ ਜਾਵੇ। ਇਹ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ, ਇਹ ਆਉਣ ਵਾਲੇ ਸਮੇਂ ਦੇ 2 ਤਰੀਕ ਨੂੰ ਫੈਸਲਾ ਹੋਏਗਾ ਕਿ ਅਕਾਲੀ ਸਿੰਘ ਫੂਲਾ ਸਿੰਘ ਦੇ ਵਾਰਸ ਨੇ ਜਾਂ ਗਿਆਨੀ ਗੁਰਬਚਨ ਸਿੰਘ ਦੇ ਵਾਰਸ ਬਣਨਾ ਹੈਗਾ। ਉਸ ਤਖਤ ਤੇ ਅਕਾਲੀ ਫੂਲਾ ਸਿੰਘ ਵੀ ਬੈਠੇ ਨੇ ਤੇ ਉਸ ਤਖਤ ਤੇ ਗਿਆਨੀ ਗੁਰਬਚਨ ਸਿੰਘ ਵੀ ਬੈਠੇ ਨੇ, ਜਿਹੜੇ ਪਾਰਟੀ ਤੋਂ ਡਰ ਗਏ, ਜਿਹੜੇ ਸ਼੍ਰੋਮਣੀ ਕਮੇਟੀ ਤੋਂ ਡਰ ਗਏ, ਜਿਹੜੇ ਸਰਕਾਰ ਤੋਂ ਡਰ ਗਏ। ਉਹਨਾਂ ਤੇ ਇਸੇ ਕਰਕੇ ਗਿਆਨੀ ਰਘਬੀਰ ਸਿੰਘ ਹੋਣਾਂ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਆ। ਅਕਾਲੀ ਦਲ ਦਾ ਪ੍ਰੈਸ਼ਰ ਤਾਂ ਹੈ ਹੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਪ੍ਰੈਸ਼ਰ ਹੈ, ਪਰ ਜਿੰਨਾ ਕੌਮ ਤੇ ਪ੍ਰੈਸ਼ਰ ਹੈ ਔਰ ਜਿੰਨਾ ਸਭ ਤੋਂ ਵੱਡਾ ਹੁੰਦਾ ਜ਼ਮੀਰ, ਜੇ ਤੇ ਜ਼ਮੀਰਾਂ ਜਾਗਦੇ ਵਾਲੇ ਹੋਏ ਜਥੇਦਾਰ ਸਾਹਿਬਾਨ, ਫਿਰ ਤੇ ਲੋਕੀ ਉਹਨਾਂ ਨੂੰ ਬਤੌਰ ਕਹਿਣਗੇ ਕਿ ਅਕਾਲੀ ਫੂਲਾ ਸਿੰਘ ਬਣ ਗਏ ਨੇ। ਤੇ ਜੇ ਉਹਨਾਂ ਦੀ ਜ਼ਮੀਰ ਜਾਂ ਉਹਨਾਂ ਨੇ ਨਾ ਇਨਸਾਫ ਕੀਤਾ, ਉਹਨਾਂ ਨੇ ਕੌਮ ਦੇ ਨਾਲ ਵੀ ਇਨਸਾਫ ਕਰਨਾ ਵਾ ਤੇ ਜਿਸ ਤਖਤ ਤੇ ਬੈਠੇ ਨੇ ਉਹਨਾਂ ਨੇ ਉਸ ਨਾਲ ਵੀ ਇਨਸਾਫ ਕਰਨਾ। ਇਹ 2 ਤਰੀਕ ਜਿਹੜੀ ਦਸੰਬਰ ਆ, ਇਹ ਬਹੁਤ ਮਹੱਤਵਪੂਰਨ ਦਿਨ ਹੈਗਾ।
ਜੀ, ਜਿੱਥੇ ਇਹ ਮਸਲਾ ਦੇਖਦੇ ਹਾਂ 2 ਦਸੰਬਰ ਨੂੰ ਕੀ ਬਣਦਾ, ਉੱਥੇ ਹੀ ਸੱਤਾ ਤੇ aam aadmi party ਦੀ ਗੱਲ ਕਰੀਏ, 4 ਜ਼ਿਮਨੀ ਚੋਣਾਂ ਦੇ ਵਿੱਚੋਂ 3 ਸੀਟਾਂ ਜਿੱਤ ਲਈਆਂ ਤੇ ਉਸ ਨੂੰ ਲੈ ਕੇ ਹੁਣ ਅਗਲੀ ਰਣਨੀਤੀ ਬਣਾਉਣ ਦੇ ਲਈ ਇੱਕ ਇਸ਼ਾਰੇ ਵਜੋਂ ਕਹੀਏ ਜਾਂ ਸੰਕੇਤਕ ਤੌਰ ਤੇ ਇੱਕ ਰੈਲੀ ਕੱਢਣ ਜਾ ਰਹੇ ਆ। ਉਹ ਰੈਲੀ ਦੀ ਰੂਪਰੇਖਾ ਕੀ ਹੈ, ਮਕਸਦ ਕੀ ਹੋ ਸਕਦਾ ਉਹਦਾ ਇਸ ਤਰ੍ਹਾਂ ਦੀ ਗਤੀਵਿਧੀ ਕਰਨ ਦਾ?
ਸੰਦੀਪ, ਮੈਨੂੰ ਜਿਹੜਾ ਲੱਗਦਾ ਕਿ 3 ਮਕਸਦ ਨੇ aam aadmi party ਦੇ। ਪਹਿਲਾ ਮਕਸਦ ਕਿ ਅਮਨ ਅਰੋੜਾ ਜਿਹੜੇ ਪ੍ਰੈਜ਼ੀਡੈਂਟ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਇੱਕ ਵੱਡਾ ਲੀਡਰ ਸਾਬਤ ਕਰਨਾ। ਦੂਜਾ ਮਕਸਦ ਹੈ ਕਿ ਜਿਹੜੀ ਪਟਿਆਲੇ ਤੋਂ ਲੈ ਕੇ ਇਹਨਾਂ ਨੇ ਅੰਮ੍ਰਿਤਸਰ ਤੱਕ ਯਾਤਰਾ ਕੱਢਣੀ ਆ, ਉਹਨੂੰ ਧਾਰਮਿਕ ਯਾਤਰਾ ਕਹਿ ਲਓ, ਪਰ ਮੈਨੂੰ ਧਾਰਮਿਕ ਯਾਤਰਾ ਦੇ ਨਾਲੋਂ ਇਹਨਾਂ ਪੰਜਾਂ ਥਾਵਾਂ ਤੇ ਜਿੱਥੇ ਜਾ ਰਹੇ ਉੱਥੇ ਨਗਰ ਨਿਗਮ ਚੋਣਾਂ ਨੇ, ਦਸੰਬਰ ਦੇ ਅਖੀਰਲੇ ਹਫਤੇ ਹੋ ਸਕਦੀਆਂ ਨੇ, ਪਰ ਉੱਥੇ ਕਿਉਂਕਿ ਹੁਣ ਸਭਾ ਜੁੜਨੀ ਹੈਗੀ ਆ, ਛੋਟੇ ਸਾਹਿਬਜ਼ਾਦਾ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਲੈ ਕੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਨਮਨ ਕਰਨਾ ਹੈਗਾ, ਸ਼ਾਇਦ ਜਨਵਰੀ ਦੇ ਪਹਿਲੇ ਹਫਤੇ ਹੋਣ। ਉਹ ਧਾਰਮਿਕ ਯਾਤਰਾ ਜਾਂ ਲੋਕਾਂ ਦੀ 4 ਸੀਟਾਂ 3 ਸੀਟਾਂ ਜਿੱਤ ਕੇ ਥੋੜ੍ਹਾ ਲੋਕਾਂ ਦਾ ਧੰਨਵਾਦ ਕਰੋਗੇ। ਧੰਨਵਾਦ ਕਰਨਾ ਜਾ ਕੇ ਲੋਕਾਂ ਦਾ ਡੇਰੇ ਕਰੋ, ਚੱਬੇਵਾਲ ਕਰੋ, ਧੰਨਵਾਦ ਕਰਨਾ ਜਾ ਕੇ ਗਿੱਦੜਬਾਹੇ ਕਰੋ। ਇਹਨਾਂ ਸ਼ਹਿਰਾਂ ਦੇ ਨਾਲ ਕੀ ਲੈਣਾ ਦੇਣਾ ਹੈਗਾ? ਇਸ ਕਰਕੇ ਇਹ ਸਿਰਫ ਤੇ ਸਿਰਫ ਨਗਰ ਨਿਗਮ ਚੋਣਾਂ ਨੂੰ ਲੈ ਕੇ ਹੀ ਇਹ ਪ੍ਰੋਗਰਾਮ ਬਣਾਇਆ ਗਿਆ। ਦੂਜੀ ਗੱਲ, ਨਗਰ ਨਿਗਮ ਚੋਣਾਂ ਕਿੱਥੇ ਕਿੱਥੇ ਹੋ ਰਹੀਆਂ ਨੇ? ਪਟਿਆਲਾ, ਫਗਵਾੜਾ, ਜਲੰਧਰ, ਲੁਧਿਆਣਾ ਤੇ ਅੰਮ੍ਰਿਤਸਰ ਇੱਥੇ ਜਾ ਰਹੇ ਨੇ। ਹੁਣ ਪਹਿਲਾਂ ਜਿਹੜੇ ਵੀ ਕੋਈ ਵੀ ਜਿਹੜੀ ਪਾਰਟੀ ਦਾ ਪ੍ਰੈਜ਼ੀਡੈਂਟ ਬਣਦਾ ਹੁੰਦਾ, ਉਹਦੇ ਵਾਸਤੇ ਤਿੰਨ ਮਹੱਤਵਪੂਰਨ ਆ। ਤਿੰਨਾਂ ਚੋਂ ਟੌਪ ਤੇ ਮਹੱਤਵਪੂਰਨ ਜਿਹੜਾ ਨਤਮਸਤਕ ਹੋਣ ਵਾਲਾ, ਜਿੱਥੇ ਸਾਰੇ ਵਰਨਾਂ ਵਾਸਤੇ, ਸਾਰੇ ਧਰਮਾਂ ਵਾਸਤੇ, ਉਹ ਹੈ ਸ਼੍ਰੀ ਦਰਬਾਰ ਸਾਹਿਬ। ਉੱਥੇ ਜਾ ਕੇ ਮੱਥਾ ਟੇਕਦੇ ਨੇ। ਫਿਰ ਦੁਰਗਾਣਾ ਮੰਦਿਰ ਜਾਣਾ ਪੈਂਦਾ ਹੈਗਾ, ਫਿਰ ਵਾਲਮੀਕ ਮੰਦਿਰ ਜਾਣਾ ਪੈਂਦਾ ਹੈਗਾ। ਇਹਨਾਂ ਨੇ ਇਸ ਵਾਰ ਪਟਿਆਲਾ ਜੋੜਤਾ ਕਾਲੀ ਮਾਤਾ ਦਾ ਮੰਦਿਰ, ਕਿਉਂਕਿ ਪਟਿਆਲੇ ਵੀ ਇਲੈਕਸ਼ਨ ਹੈਗੀ ਆ, ਇਸ ਕਰਕੇ ਪਟਿਆਲਾ ਤੋਂ ਸ਼ੁਰੂ ਕਰ ਰਹੇ ਨੇ ਅਮਨ ਅਰੋੜਾ ਨਹੀਂ। ਪਟਿਆਲੇ ਤੋਂ ਜਿਹੜਾ ਇਹਨਾਂ ਨੇ ਰੂਟ ਬਣਾਇਆ ਹੈਗਾ, ਉਹ ਰੂਟ ਫਿਰ ਚਾਰੇ ਪਾਸੇ ਜਾਊਗਾ, ਜਿੱਥੇ ਜਿੱਥੇ ਜਿਹੜੇ ਜਿਹੜੇ ਸ਼ਹਿਰ ਦੇ ਵਿੱਚ ਵੋਟਾਂ ਨੇ ਉਸ ਰੂਟ ਨੂੰ ਉਹ ਲੈ ਕੇ ਜਾ ਰਹੇ ਨੇ। ਹੁਣ ਵੋਟਾਂ ਕਿਹੜੇ ਕਿਹੜੇ ਸ਼ਹਿਰ 'ਚ ਨਗਰ ਨਿਗਮ ਦੇ ਵਿੱਚ, ਇਹਦੇ 'ਚ ਜਿਹੜੇ ਸ਼ਹਿਰਾਂ 'ਤੇ ਜਾਏਗੀ, ਉਹਦੇ 'ਚ ਪਟਿਆਲਾ ਕਾਲੀ ਮਾਤਾ ਮੰਦਿਰ ਤੋਂ ਸ਼ੁਰੂ ਹੋਣਗੇ, ਸਰਹੰਦ, ਮੰਡੀ ਗੋਬਿੰਦਗੜ੍ਹ, ਖੰਨਾ, ਦੋਰਾਹਾ, ਦੋਰਾਹੇ ਤੋਂ ਬਾਅਦ ਲੁਧਿਆਣਾ ਆ ਗਿਆ। ਇਹ ਮੰਡੀ ਗੋਬਿੰਦਗੜ੍ਹ, ਖੰਨਾ, ਦੋਰਾਹਾ ਨਗਰ ਕੌਂਸਲ ਦੀਆਂ ਵੋਟਾਂ, ਨਗਰ ਪਾਲਿਕਾ ਦੀਆਂ, ਲੁਧਿਆਣਾ ਨਗਰ ਨਿਗਮ ਦੀਆਂ ਵੋਟਾਂ, ਲਾਡੋਵਾਲ ਟੋਲ ਤੋਂ ਬਾਅਦ ਫਿਲੌਰ ਨਗਰ ਕੌਂਸਲ ਦੀਆਂ ਵੋਟਾਂ, ਫਗਵਾੜਾ ਨਗਰ ਨਿਗਮ ਦੀਆਂ ਵੋਟਾਂ, ਜਲੰਧਰ ਨਗਰ ਨਿਗਮ ਦੀਆਂ ਵੋਟਾਂ, ਕਰਤਾਰਪੁਰ ਨਗਰ ਕੌਂਸਲ ਦੀਆਂ ਵੋਟਾਂ, ਕਰਤਾਰਪੁਰ ਤੋਂ ਅੱਗੇ ਰਈਆ ਆ ਜਾਂਦਾ ਨਗਰ ਕੌਂਸਲ ਦੀਆਂ ਵੋਟਾਂ, ਜੰਡਿਆਲਾ ਗੁਰੂ ਨਗਰ ਪਾਲਿਕਾ ਦੇ ਵੋਟਾਂ, ਫਿਰ ਅੰਮ੍ਰਿਤਸਰ, ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣਗੇ, ਉਸ ਤੋਂ ਬਾਅਦ ਦੁਰਗਾਣਾ ਮੰਦਿਰ ਜਾਣਗੇ, ਫਿਰ ਵਾਲਮੀਕ ਰਾਮ ਤੀਰਥ ਦੇ ਮੰਦਿਰ ਦਰਸ਼ਨ ਕਰਕੇ ਯਾਤਰਾ ਸਮਾਪਤ। ਇਹਨੂੰ ਧਾਰਮਿਕ ਯਾਤਰਾ ਜਾਂ ਲੋਕਾਂ ਦਾ ਸ਼ੁਕਰਾਨਾ ਵਾਲੀ ਨਹੀਂ ਆ, ਕਿਉਂਕਿ ਸ਼ੁਕਰਾਨਾ ਤੇ ਤੁਸੀਂ ਉਦੋਂ ਨਹੀਂ ਕੀਤਾ ਜਿਸ ਦਿਨ 92 ਸੀਟਾਂ ਜਿੱਤੀਆਂ, ਉਦੋਂ ਤੁਹਾਨੂੰ ਕਾਲੀ ਮਾਤਾ ਦਾ ਮੰਦਿਰ ਚੇਤਾ ਨਹੀਂ ਆਇਆ, ਉਦੋਂ ਵੀ ਸਮੁੱਚੀ ਪੁੱਜ ਜਾਂਦੀ ਹੈਗੀ। ਇਹ ਸਿਰਫ ਤੇ ਸਿਰਫ ਕਰਕੇ ਸ਼ਹਿਰਾਂ ਵੋਟਾਂ ਨੂੰ ਲੈ ਕੇ ਯਾਤਰਾ ਵਾ। ਔਰ ਦੂਜਾ, ਤੁਸੀਂ ਫਿਰ 13 ਚੋਂ 3 ਜਿੱਤੀਆਂ ਸੀ, ਉਦੋਂ ਕਿਉਂ ਨਹੀਂ ਇਹ ਧਾਰਮਿਕ ਯਾਤਰਾ ਕੀਤੀ? ਲੋਕਾਂ ਦਾ ਕਿਉਂ ਨਹੀਂ ਸ਼ੁਕਰਾਨਾ ਕੀਤਾ? ਸਿਰਫ ਜਿਮਨੀ ਚੋਣਾਂ ਕਰਕੇ ਸ਼ੁਕਰਾਨਾ ਕਰਨਾ ਸੀ? ਔਰ ਜਿਮਨੀ ਚੋਣਾਂ ਵੀ ਤੁਹਾਨੂੰ ਅਕਾਲੀ ਦਲ ਜਿਤਾ ਗਿਆ, ਗਿੱਦੜਬਾਹਾ ਤੁਹਾਨੂੰ ਅਕਾਲੀ ਦਲ ਜਿਤਾ ਗਿਆ, ਡੇਰਾ ਬਾਬਾ ਨਾਨਕ ਤੁਹਾਨੂੰ ਅਕਾਲੀ ਦਲ ਜਿਤਾ ਗਿਆ। ਠੀਕ ਹੈ, ਤੁਸੀਂ ਇਹਨਾਂ ਤਿੰਨ ਬਾਈ ਇਲੈਕਸ਼ਨ ਦਾ, ਉਹ ਜਿਹੜੀਆਂ ਬਾਈ ਇਲੈਕਸ਼ਨ ਹਮੇਸ਼ਾ ਉਹ ਦੂਜਾ ਕਿੰਨਾ ਸਰਕਾਰ ਦੀਆਂ ਹੁੰਦੀਆਂ ਨੇ, ਉਹ ਜਾਂ ਤੇ 13 ਚੋਂ 3 ਜਿੱਤ ਕੇ ਵੀ ਲੋਕਾਂ ਦਾ ਸ਼ੁਕਰਾਨਾ ਅਦਾ ਕਰਦੇ, ਉਦੋਂ ਤੇ ਤੁਹਾਨੂੰ ਚੇਤਾ ਭੁੱਲ ਗਿਆ। ਇਹ ਸਿਰਫ ਕੀ, ਇਹ ਇੱਕ ਤੇ ਨਗਰ ਨਿਗਮ ਚੋਣਾਂ, ਦੂਜੀ ਮਹੱਤਵਪੂਰਨ ਹੈ ਕਿ ਅਮਨ ਅਰੋੜਾ ਸਾਹਿਬ, ਅਮਨ ਅਰੋੜਾ ਪੰਜਾਬ ਲੈਵਲ ਦੇ ਲੀਡਰ ਨਹੀਂ ਹੈਗੇ, ਉਹ ਸਿਰਫ ਸੁਨਾਮ, ਸੰਗਰੂਰ, ਪਟਿਆਲਾ ਤੇ ਚੰਡੀਗੜ੍ਹ ਦੇ ਵਿੱਚ ਮੀਡੀਆ ਦੇ ਨਾਲ ਮੁਖਾਤਬ ਹੋਣ ਵਾਲੇ ਇੱਕ ਲੀਡਰ ਆ, ਮਤਲਬ ਪੰਜਾਬ ਦੇ ਤਿੰਨ ਜ਼ਿਲ੍ਹਿਆਂ ਦੇ ਲੀਡਰ ਆ। ਹੁਣ aam aadmi party ਦਾ ਪੰਜਾਬ 'ਚ ਇੱਕੋ ਇੱਕ ਵੱਡਾ ਲੀਡਰ ਆ, ਉਹ bhagwant mann. Bhagwant mann ਹੋਣਾਂ ਕੋਲੋਂ ਪ੍ਰਧਾਨਗੀ ਲਈ ਗਈ ਆ aam aadmi party ਵਾਲਿਆਂ ਨੇ, ਦਿੱਲੀ ਵਾਲਿਆਂ ਨੇ, ਔਰ ਦਿੱਤੀ ਕਿਹਨੂੰ ਹੈਗੀ ਆ? ਅਮਨ ਅਰੋੜਾ ਨੂੰ। ਅਮਨ ਅਰੋੜਾ ਕੌਣ ਆ? ਜਿਹੜਾ bhagwant mann ਦਾ ਸਿਆਸੀ ਸ਼ਰੀਕ ਆ। ਇਸ ਕਰਕੇ bhagwant mann ਦੇ ਬਰਾਬਰ ਦਾ ਕੱਦ ਖੜਾ ਕਰਨ ਵਾਸਤੇ aam aadmi party Delhi high command ਨੇ ਇਹ ਧਾਰਮਿਕ ਯਾਤਰਾ ਕਹਿ ਲਓ ਜਾਂ ਲੋਕਾਂ ਦਾ ਸ਼ੁਕਰਾਨਾ ਕਹਿ ਲਓ ਜਾਂ ਵਾਹਿਗੁਰੂ ਦਾ ਜਾਂ ਭਗਵਾਨ ਦਾ ਜਾਂ ਮਾਤਾ ਦਾ ਜਿਹੜਾ ਕਾਲੀ ਮਾਤਾ ਦਾ ਸ਼ੁਕਰਾਨਾ ਕਰਨ ਵਾਸਤੇ ਬਣਾਈ, ਪਰ ਪਿੱਛੇ ਦਾ ਜਿਹੜਾ ਪੋਲੀਟੀਕਲ ਮਕਸਦ ਆ, ਕਿਉਂਕਿ ਅਮਨ ਅਰੋੜਾ ਪੰਜਾਬ ਲੈਵਲ ਦਾ ਲੀਡਰ ਨਹੀਂ ਬਣਾ ਹਜੇ ਹੈ, ਉਹਨੂੰ ਟਾਈਮ ਲੱਗੂਗਾ। ਠੀਕ ਹੈ, ਇੱਕ ਠੀਕ ਹੈ ਕਿ aam aadmi party ਦਾ ਇੱਕ ਹਿੰਦੂ ਚਿਹਰਾ ਵਾ, ਇਸ ਤੋਂ ਇਲਾਵਾ ਅਮਨ ਅਰੋੜਾ ਕੁਛ ਨਹੀਂ ਹੈਗਾ। ਉਹਨੂੰ ਤੇ ਕੈਬਨਿਟ ਵੀ ਪਹਿਲੀ ਚ ਨਹੀਂ ਲਿਆ ਗਿਆ ਸੀ, ਦੂਜੀ ਵਾਰ ਲਿਆ ਗਿਆ ਸੀ, ਉਦੋਂ ਭਗਵੰਤ ਮਾਨ ਸਾਹਿਬ ਦੀ ਚੰਗੀ ਚੱਲਦੀ ਸੀ। ਹੁਣ ਉਹਨੂੰ ਅਮਨ ਅਰੋੜਾ ਨੂੰ ਇੱਕ ਵੱਡਾ ਚਿਹਰਾ ਬਣਾਉਣ ਵਾਸਤੇ ਇਹ ਧਾਰਮਿਕ ਯਾਤਰਾ ਦਾ ਇੱਕ ਪੋਲੀਟੀਕਲ ਇੱਕ ਸਾਜ਼ਿਸ਼, ਪੋਲੀਟੀਕਲ ਕੀ ਕਹਿੰਦੇ ਹੁੰਦੇ ਆਪਾਂ, ਇੱਕ ਵਿਉਂਤਬੰਦੀ ਆ, ਪੋਲੀਟੀਕਲ ਵਿਉਂਤਬੰਦੀ ਘੜੀ ਗਈ ਹੈਗੀ ਆ ਕਿ bhagwant mann ਦੇ ਬਰਾਬਰ ਖੜਾ ਕੀਤਾ ਜਾਵੇ। ਜਿਹੜਾ ਪਾਰਟੀ ਪ੍ਰੈਜ਼ੀਡੈਂਟ ਹੁੰਦਾ ਵਾ ਅਸੂਲਨ ਤੌਰ ਤੇ ਉਹ ਕਹਿੰਦੇ ਹੁੰਦੇ ਨੈਕਸਟ ਟੂ ਸੀਐਮ, ਜਿਹਦੀ ਪਾਰਟੀ ਦੀ ਸਰਕਾਰ ਆ ਉਹਦਾ ਪ੍ਰਧਾਨ ਨੈਕਸਟ ਟੂ ਸੀਐਮ ਹੁੰਦਾ।
ਜਿਵੇਂ ਕਾਂਗਰਸ ਵੇਲੇ ਇੱਕ ਜੋੜੀ ਬੜੀ ਮਸ਼ਹੂਰ ਰਹੀ ਸੀ ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ ਦੀ, ਉਹ ਵੀ ਇਸੇ ਤਰ੍ਹਾਂ ਇਸੇ ਤਰਜ਼ ਦੇ ਉੱਤੇ ਹੀ ਇਹਨੂੰ ਸਮਝਿਆ ਜਾਵੇ।
ਪਰ ਜਾਖੜ ਦਾ ਕੱਦ ਵੱਡਾ ਸੀ, ਅਮਨ ਅਰੋੜਾ ਨੂੰ ਹਜੇ ਟਾਈਮ ਲੱਗਣਾ ਹੈਗਾ। ਅਮਨ ਅਰੋੜਾ ਨੇ ਦੋ ਟਾਈਮ ਦੇ ਟਾਈਮ, ਠੀਕ ਹੈ, ਪਿਛੋਕੜੇ ਦਾ ਕਾਂਗਰਸੀ, ਫਾਦਰ ਐਮਐਲਏ ਸੀ, ਪਰ ਲੀਡਰ ਬਣਨ ਦਾ ਲੱਗਾ ਟਾਈਮ, ਲੀਡਰ ਜੰਮਦੇ ਲੀਡਰ ਨਹੀਂ ਬਣਦੇ, ਟਾਈਮ ਲੱਗਦਾ ਗਾ।
ਉਧਰ ਇੱਕ ਗੱਲ ਵੱਖਰੀ ਇਹ ਵੀ ਸੀ, ਉਧਰ ਕੈਪਟਨ ਅਮਰਿੰਦਰ ਸਿੰਘ ਤੇ ਜਾਖੜ ਦੀ ਟਿਊਨਿੰਗ ਸਹੀ ਸੀ, ਇੱਧਰ ਨਹੀਂ ਹੈ।
ਹਾਂ, ਇੱਧਰ ਟਿਊਨਿੰਗ ਨਹੀਂ ਹੈਗੀ। ਕੈਪਟਨ ਅਮਰਿੰਦਰ ਸਿੰਘ ਨੇ ਤੇ ਸੁਨੀਲ ਜਾਖੜ ਨੂੰ ਕਹਿ ਦਿੱਤਾ ਸੀ ਕਿ ਕਾਂਗਰਸ ਪਾਰਟੀ ਦਾ ਅਗਲਾ ਵਾਰਸ ਇਹ ਆ, ਉਹਨੂੰ ਤਾਂ ਅਗਲਾ ਸੀਐਮ ਬਣਾਉਣ ਤੇ ਵੀ ਕੈਪਟਨ ਅਮਰਿੰਦਰ ਸਿੰਘ ਹੁਣੀ ਅਨਾਉਂਸ ਕਰ ਗਏ ਸੀ। ਇੱਧਰ ਟਿਊਨਿੰਗ ਨਹੀਂ, ਇਹ ਤੇ ਮੈਂ ਕਹਿੰਦਾ ਸਿਆਸੀ ਸ਼ਰੀਕ ਆ, ਤੇ ਸ਼ਰੀਕਾਂ ਦੀ ਕਦੀ ਵੀ ਨਹੀਂ ਬਣਦੀ ਹੁੰਦੀ ਆ। ਲੋਕ ਲੱਜਾ ਨੂੰ ਜਾਂ ਅਰਵਿੰਦ ਕੇਜਰੀਵਾਲ ਸਾਹਿਬ ਵੀ ਅੱਖਾਂ ਦੇ ਸਾਹਮਣੇ ਤੇ ਇੱਕ ਦੂਜੇ ਨੂੰ ਫਤਿਹ ਸਾਂਝੀ ਕਰ ਲੈਣਗੇ, ਪਰ ਬਾਕੀ ਸਾਰੀ aam aadmi party ਨੂੰ ਪਤਾ, ਦੁਨੀਆ ਨੂੰ ਪਤਾ ਕਿ ਇਹਨਾਂ ਦੀ ਨਹੀਂ ਬਣਦੀ ਹੈਗੀ। ਅਮਨ ਅਰੋੜਾ ਦਾ ਕੱਦ ਵੱਡਾ ਕਰਨ ਵਾਸਤੇ ਨਗਰ ਨਿਗਮ ਚੋਣਾਂ ਨੂੰ ਧਿਆਨ ਦੇ ਮੱਦੇਨਜ਼ਰ ਇਹ ਜਿਹੜੀ ਆ ਵਿਉਂਤਬੰਦੀ ਜਿਹੜੀ ਬਣਾਈ ਗਈ ਆ। ਔਰ ਦੂਜੀ ਸਭ ਤੋਂ ਮਹੱਤਵਪੂਰਨ ਗੱਲ ਹੈ ਕਿ ਅਮਨ ਅਰੋੜਾ ਹਿੰਦੂ ਭਾਈਚਾਰੇ ਚੋਂ ਲੈ ਲਿਆ, ਔਰ ਜਿਹੜਾ ਅਮਨ ਸ਼ੇਰ ਸਿੰਘ ਕਲਸੀ ਆ ਉਹ ਬਟਾਲੇ ਦਾ ਇੱਕ ਐਮਐਲਏ ਆ, ਇਸ ਤੋਂ ਇਲਾਵਾ ਕੁਝ ਵੀ ਨਹੀਂ ਹੈਗਾ। ਉਹਨੂੰ ਠੀਕ ਹੈ ਕਿ ਹੁਣ ਉਹ ਵਰਕਿੰਗ ਪ੍ਰੈਜ਼ੀਡੈਂਟ ਬਣਾ ਦਿੱਤਾ ਹੈਗਾ, ਉਹ ਇੱਕ ਕਿਉਂਕਿ ਬੀਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦਾ, ਇਹ ਜਨਰਲ ਕੈਟਾਗਰੀ ਭਾਈਚਾਰੇ ਹਿੰਦੂ ਭਾਈਚਾਰੇ ਨਾਲ ਸੰਬੰਧ ਰੱਖਦਾ। bhagwant mann ਸਾਹਿਬ ਵੀ ਜੱਟ ਸਿੱਖ ਹੋ ਗਏ, ਇਹ ਕੰਬੀਨੇਸ਼ਨ ਬਣਾ ਲਿਆ। ਹੁਣ ਇਹ ਕਰਕੇ ਹੁਣ ਜਿਹੜਾ ਐਸਸੀ ਭਾਈਚਾਰਾ ਉਹ ਕਹੂਗਾ ਕਿ ਅਸੀਂ ਕਿੱਥੇ ਆ, ਸਾਡੀ ਨੁਮਾਇੰਦਗੀ ਢਾਂਚੇ 'ਚ ਕਿੱਥੇ ਹੈਗੀ ਆ। ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਬਣ ਗਈ, ਪਾਰਟੀ ਨਹੀਂ ਬਣੀ ਹਲੇ ਤੱਕ। aam aadmi party ਦਾ ਸਭ ਤੋਂ ਵੱਡਾ ਜਿਹੜਾ ਨੁਕਸਾਨ ਆ ਨਾ, ਉਹ ਹੈ ਸਰਕਾਰ ਬਣ ਗਈ ਆ, ਪਾਰਟੀ ਨਹੀਂ ਬਣੀ। ਜਦ ਤੱਕ ਪਾਰਟੀ ਨਹੀਂ ਬਣਦੀ ਤਦ ਤੱਕ ਸਰਕਾਰ ਨਹੀਂ ਚੱਲਦੀ ਹੈਗੀ। ਇਸੇ ਕਰਕੇ ਇਹਨਾਂ ਕੋਲ ਸਰਕਾਰ ਨਹੀਂ ਚੱਲ ਰਹੀ, ਬੜੀਆਂ ਕਮੀਆਂ ਪੇਸ਼ੀਆਂ ਨੇ। ਤੁਸੀਂ ਤਿੰਨ ਜਿਮਨੀ ਚੋਣਾਂ ਜਿੱਤ ਕੇ ਇਹ ਮੱਲ ਨਹੀਂ ਮਾਰੀ ਹੈਗੀ, ਇਹਦੇ ਨਾਲ ਨਹੀਂ ਮੱਲਾਂ ਵੱਜਦੀਆਂ ਹੈਗੀਆਂ। 2022 ਤੋਂ ਪਹਿਲਾਂ ਆਮ ਆਦਮੀ ਕਾਂਗਰਸ ਪਾਰਟੀ ਕੋਲ ਕਿੰਨੇ ਸੀ? 84 ਐਮਐਲਏ ਸੀ, ਬਾਅਦ 'ਚ 18 ਹੀ ਰਹਿ ਗਏ, ਹੁਣ 14 ਹੋ ਗਏ ਨੇ। ਇੱਕ ਐਮਐਲਏ ਹੋਰ ਕਿਤੇ ਹਾਰ ਜਾਂਦੇ ਜੇ ਆ ਨਾ ਆਉਂਦੀ ਬਰਨਾਲੇ ਵਾਲੀ, ਉਹਨਾਂ ਦਾ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਦਾ ਅਹੁਦਾ ਹੀ ਚਲੇ ਜਾਣਾ ਸੀ, ਹਨਾ। ਤੁਹਾਡੇ ਕੋਲ ਵਿਧਾਨ ਸਭਾ ਦੇ ਵਿੱਚ ਓਨੇ ਐਮਐਲਏ ਚਾਹੀਦੇ ਨੇ, ਫਿਰ ਜਾ ਕੇ ਤੁਹਾਡੇ ਕੋਲ ਅਹੁਦਾ ਬਚਦਾ ਆਪੋਜੀਸ਼ਨ ਲੀਡਰ ਦਾ। ਹੁਣ ਸਵਾਲ ਇਹ ਸਭ ਤੋਂ ਵੱਡੀ ਗੱਲ ਹੈ ਕਿ ਉਹ ਹੁਣ ਐਸਸੀ ਭਾਈਚਾਰਾ ਦੇਖੂਗਾ ਕਿ ਸਾਡੀ ਨੁਮਾਇੰਦਗੀ ਕਿੱਥੇ ਆ, ਅਸੀਂ ਢਾਂਚੇ ਦੇ ਵਿੱਚ ਕਿੱਥੇ ਹੈਗੇ ਨੇ। ਸਾਡਾ ਪ੍ਰਿੰਸੀਪਲ ਬੁੱਧ ਰਾਮ ਸੀ, ਪਹਿਲਾਂ ਉਹ ਸਪੀਕਰ ਬਣਦਾ ਬਣਦਾ ਰਹਿ ਗਿਆ, ਫਿਰ ਉਹ ਮੰਤਰੀ, ਉਹਨੂੰ ਮੰਤਰੀ ਦੀ ਵੀ ਮੈਂ ਮੰਤਰੀ ਬਣ ਜਾ, ਮੰਤਰੀ ਦਿੱਤਾ ਨਹੀਂ, ਉਹਨੂੰ ਸਪੀਕਰ ਦਾ ਅਹੁਦਾ ਦੇ ਰਿਹਾ ਸੀ। ਅਰਵਿੰਦ ਕੇਜਰੀਵਾਲ, bhagwant mann ਸਭ ਤੋਂ ਪਹਿਲਾਂ ਸਪੀਕਰ ਦਾ ਅਹੁਦਾ ਕਿਹਨੂੰ ਦੇ ਰਹੇ ਸੀ? ਸਰਬਜੀਤ ਕੌਰ ਮਾਨੂਕੇ ਨੇ। ਉਹ ਕਹਿੰਦੇ ਨਾ ਨਾ ਮੈਂ ਤੇ ਮੰਤਰੀ ਬਣਨਾ ਹੈਗਾ, ਕਹਿੰਦੇ ਚੱਲ ਫਿਰ ਸਤਿ ਸ੍ਰੀ ਅਕਾਲ ਨਾ। ਫਿਰ ਉਹ ਸੋਚਿਆ ਕਿ ਬੜਾ ਪੜ੍ਹਿਆ ਲਿਖਿਆ, 6 ਕਿ 7 ਐਮਏ ਕੀਤੀ ਨੇ, ਦੂਜੀ ਵਾਰ ਐਮਐਲਏ ਪ੍ਰਿੰਸੀਪਲ ਬੁੱਧ ਰਾਮ ਨੂੰ ਫੋਨ ਕੀਤਾ ਹੈਗਾ, ਉਹ ਵੀ ਮਨਾ ਕਰ ਕਹਿੰਦਾ ਮੈਂ ਤਾਂ ਮੰਤਰੀ ਤੋਂ ਬਗੈਰ ਮੈਨੂੰ ਸਾਹ ਨਹੀਂ ਆਉਂਦਾ ਹੈਗਾ। ਉਹ ਦੋਨੇ ਰਹਿ ਗਏ ਹੈਗੇ। ਹੁਣ ਉਹ ਦੋਨੇ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ। aam aadmi party ਇੱਕ ਰਿਕਾਰਡ ਬਣਾਉਣ ਲੱਗੀ ਸੀ ਕਿ ਹੁਣ 75 ਸਾਲਾਂ ਦੇ ਇਤਿਹਾਸ ਦੇ ਵਿੱਚ ਪਹਿਲੀ ਦਫਾ ਇੱਕ ਲੇਡੀ ਸਪੀਕਰ ਬਣਨ ਲੱਗੀ, ਉਹ ਸਰਬਜੀਤ ਕੌਰ ਮਾਨੂਕੇ ਹੋਣਾ ਹੈ। ਹਾਲੇ ਤੱਕ ਸਿਰਫ ਡਿਪਟੀ ਸਪੀਕਰ ਇੱਕ ਲੇਡੀ ਆ ਸਾਂਝੇ ਪੰਜਾਬ ਵੇਲੇ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਡਿਪਟੀ ਸਪੀਕਰ ਜਾਂ ਸਪੀਕਰ ਦਾ ਅਹੁਦਾ ਕਿਸੇ ਔਰਤ ਕੋਲ ਨਹੀਂ ਰਿਹਾ, ਉਹ ਬੀਬੀ ਨੇ ਲਈ ਨਹੀਂ ਹੈਗੀ। ਹੁਣ ਐਸਸੀ ਭਾਈਚਾਰੇ ਕਹੇਗਾ ਕਿ ਸਾਡਾ ਢਾਂਚੇ 'ਚ ਕਿੱਥੇ ਆ। ਹੁਣ ਢਾਂਚੇ 'ਚ ਕੀ ਇੱਕ ਹੋਰ ਕਿਸੇ ਨੂੰ ਵਰਕਿੰਗ ਪ੍ਰੈਜ਼ੀਡੈਂਟ ਲਾਉਣਗੇ, ਜਿਵੇਂ ਨਵਜੋਤ ਸਿੰਘ ਸਿੱਧੂ ਦੇ ਨਾਲ 3-4 ਵਰਕਿੰਗ ਪ੍ਰੈਜ਼ੀਡੈਂਟ ਲਾਤੇ, ਇੱਕ ਹਿੰਦੂ ਭਾਈਚਾਰੇ ਦਾ ਤੇ ਇੱਕ ਬੀਸੀ ਭਾਈਚਾਰੇ ਚੋਂ ਲਾਤਾ, ਇੱਕ ਐਸਸੀ ਭਾਈਚਾਰੇ ਲਾਤਾ। ਹੋ ਸਕਦਾ ਕਿ ਸਰਕਾਰ ਦੇ ਵਿੱਚ ਉਹਨਾਂ ਨੂੰ ਕੋਈ ਅਹੁਦਾ ਦਿੱਤਾ। ਚਰਚਾ ਤੇ ਇਹ ਹੈ ਕਿ ਹੋ ਸਕਦਾ ਕਿ ਪੰਜਾਬ ਦੇ ਵਿੱਚ ਘੱਟੋ ਘੱਟ 35-36% ਐਸਸੀ ਭਾਈਚਾਰੇ ਦੀ ਪੋਪੂਲੇਸ਼ਨ ਹੈ, ਹੋ ਸਕਦਾ ਕਿ ਕਿਸੇ ਨੂੰ ਐਸਸੀ ਨੂੰ ਡਿਪਟੀ ਸੀਐਮ ਬਣਾ ਦਿੱਤਾ ਜਾਵੇ। ਜਿਨ੍ਹਾਂ ਨੇ ਪਿੱਛੇ ਜੇ ਰੌਲਾ ਪਾਏ ਉਹਨਾਂ ਦੇ ਪਰ ਕੁਤਰ ਦਿੱਤੇ ਗਏ। ਪਰ ਇਸ ਸਮੇਂ ਪੰਜਾਬ ਸਰਕਾਰ ਦੇ ਵਿੱਚ ਐਸਸੀ ਭਾਈਚਾਰੇ ਅਗਰ ਮੰਤਰੀ ਦੀ ਗਿਣਤੀ ਕੀਤੀ ਜਾਵੇ 5 ਕੇ 6 ਨੇ, ਹੋ ਸਕਦਾ ਕਿ ਉਧਰ ਕੋਟਾ ਪੂਰਾ ਕਰ ਦਿੱਤਾ ਹੋਵੇ ਪਾਰਟੀ ਨੇ। ਪਰ ਢਾਂਚਾ ਜਿਹੜਾ ਵਾ ਸਰਕਾਰ ਦੇ ਵਿੱਚ ਅਹੁਦੇ ਵੱਖਰੇ ਨੇ ਤੇ ਪਾਰਟੀ ਦੇ ਵਿੱਚ ਅਹੁਦੇ ਵੱਖਰੇ ਨੇ। ਪਰ ਆਹ ਜਿਹੜੀ ਯਾਤਰਾ ਜਿਹੜੀ ਅੱਜ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਜਿਹੜੇ ਨੇ, ਉਹ ਜਿਹੜੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ, ਉਹਦੇ ਜਿਹੜਾ ਪਲਾਨ ਦੱਸਿਆ ਹੈਗਾ, ਉਹਦਾ ਪਲਾਨ ਦਾ ਜਿਹੜਾ ਮੋਟਿਵ ਜਿਹੜਾ ਹੈਗਾ ਨਾ, ਸਿਰਫ ਤੇ ਸਿਰਫ nagar ਨਿਗਮ ਦੀਆਂ ਚੋਣਾਂ ਤੇ ਨਗਰ ਕਮੇਟੀਆਂ ਜਾਂ ਨਗਰ ਪਾਲਿਕਾ ਦੀਆਂ ਚੋਣਾਂ ਨੇ। ਦੂਜਾ ਕਿ ਕੀ bhagwant mann ਦੇ ਬਰਾਬਰ ਦਾ ਕੱਦ ਅਮਨ ਅਰੋੜਾ ਬਣ ਸਕਦਾ ਹੈਗਾ? ਇਸ ਕਰਕੇ ਗੁਰੂ ਦੀ ਓਟ ਜਾਂ ਭਗਵਾਨ ਦੀ ਓਟ ਜਾਂ ਕਾਲੀ ਮਾਤਾ ਦੀ ਓਟ ਜਾਂ ਭਗਵਾਨ ਵਾਲਮੀਕ ਦੀ ਓਟ ਲਈ ਜਾ ਰਹੀ ਹੈਗੀ ਨੇ। ਪਰ ਪਿੱਛੇ ਪੂਰੀ ਦੀ ਪੂਰੀ ਜਿਹੜਾ ਮਸਲਾ ਵਾ ਉਹ ਪੋਲੀਟੀਕਲ ਹੈਗਾ ਵਾ ਵੀ ਨਗਰ ਨਿਗਮ ਚੋਣਾਂ 'ਚ ਸਾਨੂੰ ਫਾਇਦਾ ਹੋਵੇ ਔਰ ਦੂਜਾ ਅਮਨ ਅਰੋੜਾ ਦਾ ਜਿਹੜਾ ਕੱਦ ਆ ਉਹ ਵੱਡਾ ਹੋਵੇ। ਪਰ ਕੱਦ ਇੱਦਾਂ ਨਹੀਂ ਬਣਦੇ ਹੈਗੇ ਨੇ, ਕੱਦ ਬਣਨ ਲੱਗਿਆਂ ਟਾਈਮ ਲੱਗਦੇ ਨੇ। bhagwant mann ਕੱਦ ਇਸ ਕਰਕੇ ਵੱਡਾ ਸੀ ਕਿਉਂਕਿ ਉਹ ਪੋਲਿਟਿਕਸ ਦੇ ਆਉਣ ਤੋਂ ਪਹਿਲਾਂ ਹੀ ਇੱਕ ਪੰਜਾਬ ਦੇ ਇੱਕ ਸੈਲੀਬ੍ਰਿਟੀ ਚਿਹਰਾ ਸੀ। 17 ਸਾਲ ਦੀ ਉਮਰ ਦੇ ਵਿੱਚ ਜੋ ਉਹਨੇ ਨਾਮ ਨਾਲ ਖੱਟ ਲਿਆ, ਉਹਨੇ ਉਸ ਨਾਮ ਨਾਲ ਜਿਹੜਾ ਖੱਟਿਆ ਹੈਗਾ ਉਹਦੀ ਖੱਟੀ bhagwant mann ਸਾਹਿਬ ਨੇ ਖਾਧੀ ਆ। ਉਹ ਖੱਟੀ ਦੇ ਰੂਪ 'ਚ ਉਹਨਾਂ ਨੂੰ ਮੁੱਖ ਮੰਤਰੀ ਦਾ ਅਹੁਦਾ ਮਿਲਿਆ। ਸੈਲੀਬ੍ਰਿਟੀ ਸੀ, ਗੱਲ ਕਰਨੀ ਆਉਂਦੀ ਸੀ, ਵਿਅੰਗ ਕੱਸਦੇ ਸੀ ਭ੍ਰਿਸ਼ਟਾਚਾਰ ਨੂੰ ਲੈ ਕੇ, ਪ੍ਰਸ਼ਾਸਨਿਕ ਕੰਮਾਂ ਦੇ ਵਿੱਚ ਜਿਹੜੀਆਂ ਹੇਰਾਫੇਰੀਆਂ ਹੁੰਦੀਆਂ ਸੀ। ਫਿਰ 2014 'ਚ ਉਹ MP ਬਣਦੇ, 2019 ਦੇ ਵਿੱਚ MP ਬਣਦੇ ਹੈਗੇ ਨੇ। ਉਹਨਾਂ ਦੀ ਅਗਵਾਈ ਦੇ ਵਿੱਚ ਚੋਣਾਂ ਲੜੀਆਂ ਜਾਂਦੀਆਂ ਨੇ। ਜੇ 17 ਦੇ ਵਿੱਚ ਅਗਵਾਈ 'ਤੇ ਚੋਣਾਂ ਨਹੀਂ ਲੜੀਆਂ ਗਈਆਂ ਤੇ 20 MLA ਉਹਨਾਂ ਹੁਣ 22 ਦੇ ਵਿੱਚ ਇੱਕ ਲੋਕ ਦੁਖੀ ਅਕਾਲੀਆਂ ਤੋਂ, ਕਾਂਗਰਸੀਆਂ ਤੋਂ 22 ਦੇ ਵਿੱਚ ਉਹਦੀ ਅਗਵਾਈ 'ਚ ਚੋਣਾਂ ਲੜੀਆਂ ਗਈਆਂ, 92 MLA ਆ ਗਏ ਨੇ। ਹੁਣ ਤਿੰਨ ਉਹ ਕੁੱਲ ਮਿਲਾ ਕੇ 94 ਹੋ ਗਏ ਨੇ। ਜੇ ਸੁੱਖੀ ਨੂੰ ਵੀ ਪਾ ਲਈਏ 95 MLA ਬਣ ਜਾਂਦੇ ਨੇ। ਹਾਲੇ ਉਹਨੇ ਅਸਤੀਫਾ ਦਿੱਤਾ ਨਹੀਂ, ਲੇਕਿਨ ਹਮਾਇਤ ਤਾਂ ਉਹਨੇ ਕਰ ਦਿੱਤੀ। ਉਹ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ। ਤੇ aam aadmi party ਕੋਲੋਂ ਜਿਵੇਂ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਤੋਂ ਬਗੈਰ ਕੋਈ ਚਿਹਰਾ ਨਹੀਂ ਆ, ਉਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ aam aadmi party ਕੋਲੋਂ bhagwant mann ਤੋਂ ਇਲਾਵਾ ਕੋਈ ਚਿਹਰਾ ਨਹੀਂ ਆ। ਇਸ ਕਰਕੇ ਇਹ ਸਵਾਲ ਹੁਣ ਉਹੀ ਹੈ ਕਿ ਇੱਕ ਪੰਥ ਦੋ ਕਾਜ ਕਹਿੰਦੇ ਨੇ, ਇੱਕ ਲੋਕਾਂ ਦਾ ਸ਼ੁਕਰਾਨਾ ਕਰ ਰਹੇ ਨੇ, ਕਰਨਾ ਤੇ ਤਿੰਨ ਹਲਕਿਆਂ 'ਚ ਚਾਹੀਦਾ। ਨਗਰ ਨਿਗਮ ਚੋਣਾਂ ਦੇ ਬਹਾਨੇ ਇਹ ਯਾਤਰਾ ਸ਼ੁਰੂ ਕਰ ਰਹੇ ਨੇ। ਇੱਕ ਅਮਨ ਅਰੋੜਾ ਦਾ ਕੱਦ ਕਿਵੇਂ ਉੱਚਾ ਕਰਨਾ ਹੈਗਾ, bhagwant mann ਦੇ ਬਰਾਬਰ ਕਿਵੇਂ ਉਹਦਾ ਕੱਦ ਹੋਵੇ, ਉਹਨੂੰ ਲੈ ਕੇ ਇੱਕ ਸਿਆਸੀ ਜਿਹੜੀਆਂ ਚਲਾਕੀਆਂ ਹੁੰਦੀਆਂ ਨਾ, ਉਹ ਇੱਕ ਖੇਡ ਆ, ਸਿਆਸੀ ਖੇਡ ਆ। ਉਸ ਖੇਡ ਦੇ ਵਿੱਚ ਦੇਖਦੇ ਕੌਣ ਜਿੱਤਦਾ ਕੌਣ ਹਾਰਦਾ ਤੇ ਵਾਕਈ ਅਮਨ ਅਰੋੜਾ ਕਿਵੇਂ ਆਪਣੇ ਆਪ ਨੂੰ ਪੰਜਾਬ ਦੇ ਇੱਕ ਐਸਟੈਬਲਿਸ਼ ਲੀਡਰ ਦੇ ਤੌਰ ਤੇ ਉਹ ਸਥਾਪਿਤ ਕਰਦੇ ਹੈਗੇ ਨੇ, ਇਹ ਆਉਣ ਵਾਲਾ ਸਮਾਂ ਤੈਅ ਕਰੇਗਾ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅਸੀਂ ਇਹਨਾਂ ਦੋ ਅਹਿਮ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ ਹੈ। ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਬਣੇ ਰਹੋ ABC Punjab ਦੇ ਨਾਲ।